ਗੁਰਦੇਵ ਸਿੰਘ ਰੁਪਾਣਾ ਦਾ ਪੰਜਾਬੀ ਨਾਵਲ ਗੋਰੀ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ Sweemedia ਨੂੰ ਸਬਸਕ੍ਰਾਈਬ ਕਰੋ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ ਤੇ ਆਪਦੀ ਫੀਡਬੈਕ ਕਮੈਂਟਾਂ ਰਾਹੀਂ ਸਾਨੂੰ ਭੇਜਦੇ ਰਹੋ। ਸੋ ਨਾਵਲ ਸ਼ੁਰੂ ਕਰਦੇ ਹਾਂ ਜੀ, ਗੋਰੀ। ਗੋਰੀ ਸੋਵੇ ਸੇਜ ਪਰ, ਮੁਖ ਪਰ ਡਾਰੇ ਕੇਸ, ਚੱਲ ਖੁਸਰੋ ਘਰ ਆਪਣੇ, ਸਾਂਝ ਪਈ ਚੌਦੇਸ਼। ਅਮੀਰ ਖੁਸਰੋ ਦਾ ਇਹ ਸ਼ੇਰ ਤੇ ਗੋਰੀ ਨਾਵਲ ਦਾ ਭਾਗ ਪਹਿਲਾ। ਰਾਤ ਨੂੰ ਕਾਲੀ ਬੋਲੀ ਹਨੇਰੀ ਆਈ। ਦਿਨ ਚੜ੍ਹੇ ਅਸੀਂ ਸੜਕ ਵੱਲ ਗਏ ਤਾਂ ਸਾਡਾ ਅੰਦਾਜ਼ਾ ਠੀਕ ਨਿਕਲਿਆ। ਸੜਕ ਦੇ ਪਾਸੀਂ ਛੋਟੀਆਂ-ਛੋਟੀਆਂ ਵੱਟੀਆਂ ਨੰਗੀਆਂ ਦਿਸ ਰਹੀਆਂ ਸਨ। ਰੇਤਾ ਹਨੇਰੀ ਉਡਾ ਕੇ ਲੈ ਗਈ ਸੀ। ਅਸੀਂ ਵੱਟੀਆਂ ਚੁਗਣ ਲੱਗ ਪਏ। ਇੱਕ ਦੂਜੇ ਤੋਂ ਮੂਹਰੇ ਹੋ ਕੇ ਅਸੀਂ ਰੰਗ ਬਰੰਗੀਆਂ ਚਿੱਟੀਆਂ, ਕਾਲੀਆਂ, ਭੂਰੀਆਂ, ਸਲੇਟੀ ਗੋਲ-ਗੋਲ ਵੱਟੀਆਂ ਜੇਬਾਂ ਵਿੱਚ ਭਰਦੇ ਰਹੇ। ਅਜਿਹਾ ਖਜ਼ਾਨਾ ਸਾਨੂੰ ਹਨੇਰੀ ਆਉਣ ਤੋਂ ਅਗਲੀ ਸਵੇਰ ਹੀ ਹੱਥ ਲੱਗਦਾ ਸੀਗਾ। ਆਹਾ ਜੀ, ਸਵਾਦ ਆ ਗਿਆ ਵਾਹ ਕੇ ਬੀਜੀ ਦਾ। ਮੈਂ ਤਿੜਕ ਕੇ ਕਿਹਾ ਸੀਗਾ, ਆਹ ਦੇਖ ਕੀ ਥਿਆਇਆ ਮੈਨੂੰ। ਇਹ ਤਾਂ ਟੱਚ ਬਟਨ ਹੈ। ਦੇਖ ਕੇ ਮਿੱਠੂ ਉਦਾਸ ਹੋ ਗਈ। ਉਹਨੂੰ ਸਾਰੀ ਚੰਚਲਤਾ ਭੁੱਲ ਗਈ। ਇਹ ਟੱਚ ਬਟਨ ਉਹਨੂੰ ਕਿਉਂ ਨਾ ਲੱਭਿਆ? ਲਾਚੜ ਕੇ ਮੈਂ ਵਛਰੂ ਵਾਂਗ ਦੜੰਗੇ ਮਾਰਨ ਲੱਗ ਪਿਆ ਸੀਗਾ। ਮਿੱਠੋ ਰੋਣ ਹਾਕੀ ਹੋ ਗਈ ਸੀ। ਹੱਥ ਵਿੱਚ ਫੜ ਕੇ ਦੇਖਣ ਵਾਸਤੇ ਉਹ ਮਿੰਨਤਾਂ ਕਰਨ ਲੱਗ ਪਈ। ਮੈਂ ਆਕੜ ਗਿਆ। ਦੇਵ ਓਏ, ਮੇਰੇ ਗਲ ਦੁਆਲੇ ਬਾਹਾਂ ਵਲਾ ਕੇ ਉਹ ਬੋਲੀ, ਆਪਣੀਆਂ ਮਾਵਾਂ ਪੱਕੀਆਂ ਸਹੇਲੀਆਂ ਹੈ ਨਾ? ਉਹਨੇ ਪੁੱਛਿਆ। ਹਾਂ, ਹੈਗੀਆਂ, ਮੈਂ ਮੰਨ ਲਿਆ। ਗਲੀ ਗੁਆਂਢ ਵਿੱਚ ਜਿਨ੍ਹਾਂ ਨਿਆਣਿਆਂ ਦੀਆਂ ਮਾਵਾਂ ਦਾ ਸਹੇਲਪੁਣਾ ਹੁੰਦਾ ਸੀ, ਉਹਨਾਂ ਦੇ ਬੱਚਿਆਂ ਦਾ ਵੀ ਹੋ ਜਾਂਦਾ। ਜਿਨ੍ਹਾਂ ਦੀ ਲੜਾਈ ਹੁੰਦੀ, ਉਹਨਾਂ ਦੇ ਬੱਚਿਆਂ ਦੀ ਵੀ ਇਕੱਠੀ ਹੋ ਜਾਂਦੀ। ਫਿਰ ਤੂੰ ਵਿਖਾਉਂਦਾ ਕਿਉਂ ਨਹੀਂ ਗਾ? ਮਿੱਠੋ ਨੇ ਦਲੀਲ ਦਿੱਤੀ ਤੇ ਨਾਲ ਹੀ ਡਰਾਵਾ ਦਿੱਤਾ, ਮੈਂ ਜਾ ਕੇ ਤਾਈ ਨੂੰ ਦੱਸੂੰਗੀ। ਉਹ ਮੇਰੀ ਮਾਂ ਨੂੰ ਤਾਈ ਕਿਹਾ ਕਰਦੀ ਸੀ। ਮੈਂ ਡਰ ਗਿਆ ਪਰ ਬੋਲਿਆ ਕੁਝ ਨਾ। ਦੇਵ, ਵੀਰ ਬਣ ਕੇ ਦਿਖਾ ਦੇ, ਉਹਨੇ ਤਰਲਾ ਕੀਤਾ। ਮੈਂ ਕੋਈ ਹੰਗਾਰਾ ਨਾ ਦਿੱਤਾ। ਤੈਨੂੰ ਇੱਕ ਗੱਲ ਦੱਸੂੰਗੀ ਆਖੀਂ ਤਾਂ। ਉਹਨੇ ਤਿਤਲੀ ਦੇ ਖੰਭਾਂ ਵਾਂਗ ਅੱਖਾਂ ਝਪਕੀਆਂ ਤੇ ਸਿਰ ਹਿਲਾ ਕੇ ਕਿਹਾ, ਜਿਵੇਂ ਬਹੁਤ ਕੁਝ ਵੱਡੀ ਗੱਲ ਦਾ ਉਹਨੂੰ ਪਤਾ ਹੋਵੇ। ਅਜਿਹੇ ਮੌਕਿਆਂ 'ਤੇ ਉਹ ਹਮੇਸ਼ਾ ਕੋਈ ਗੱਲ ਸੁਣਾਉਣ ਦਾ ਲਾਲਚ ਦਿੰਦੀ ਹੁੰਦੀ ਸੀ। ਪਰ ਟੱਚ ਬਟਨ ਵਾਸਤੇ ਸਾਡੇ ਕਿਸੇ ਹੋਰ ਦੁਨੀਆ ਦੀ ਕੋਈ ਅਲੋਕਾਰ ਚੀਜ਼ ਸੀਗੀ ਜੋ ਸਾਡੇ ਕਿਸੇ ਕੋਲ ਨਹੀਂ ਸੀਗੀ। ਕਿਸੇ ਵੱਡੀ ਕੁੜੀ ਦੇ ਵੀ ਅਸੀਂ ਟੱਚ ਬਟਨ ਲੱਗਿਆ ਹੋਇਆ ਨਹੀਂ ਸੀ ਦੇਖਿਆ ਗਾ। ਛੋਟੀਆਂ ਵੱਡੀਆਂ ਸਭ ਕੁੜੀਆਂ ਮੁੰਡਿਆਂ ਵਰਗੀਆਂ ਕੋਟ ਕਾਲਰ ਦੀਆਂ ਕਮੀਜ਼ਾਂ ਪਾਉਂਦੀਆਂ, ਜਿਨ੍ਹਾਂ ਦੇ ਗਲਮਿਆਂ ਦੀਆਂ ਪੱਟੀਆਂ ਨੂੰ ਸਿੱਪ ਦੇ ਦੋ ਜਾਂ ਚਾਰ ਮੋਰੀਆਂ ਵਾਲੇ ਬਟਨ ਲੱਗੇ ਹੁੰਦੇ, ਜਿਨ੍ਹਾਂ ਨੂੰ ਅਸੀਂ ਗਦਾਮ ਕਿਹਾ ਕਰਦੇ ਸਾਂ। ਟੱਚ ਬਟਨ ਵਰਗੀ ਚੀਜ਼ ਬਦਲੇ ਗੱਲ ਸੁਣਨ ਦੀ ਰਿਸ਼ਵਤ ਬਹੁਤ ਛੋਟੀ ਲੱਗੀ ਸੀਗੀ।
ਮੈਂ ਨਹੀਂ ਸੁਣਦਾ ਤੇਰੀ ਕੋਈ ਗੱਲ-ਗੁੱਲ, ਮੈਂ ਰੁੱਖਾ ਹੋ ਕੇ ਕਿਹਾ ਤੇ ਸ਼ਰਤ ਵੱਡੀ ਕਰ ਦਿੱਤੀ, ਮੇਰੇ ਨਾਲ ਰੋਟੀ ਖਾਵੇਂਗੀ ਤਾਂ ਵਿਖਾਊਂਗਾ। ਸਾਡੀਆਂ ਮਾਵਾਂ ਦਾ ਸਹੇਲਪੁਣਾ ਬਹੁਤ ਗੂੜ੍ਹਾ ਸੀਗਾ। ਜੇ ਰੋਟੀ ਵੇਲੇ ਮਿੱਠੋ ਸਾਡੇ ਘਰ ਹੁੰਦੀ, ਮੇਰੀ ਮਾਂ ਉਹਨੂੰ ਰੋਟੀ ਦਿੰਦੀ। ਜੇ ਮੈਂ ਉਹਨਾਂ ਦੇ ਘਰ ਹੁੰਦਾ, ਮਿੱਠੋ ਦੀ ਮਾਂ ਮੈਨੂੰ ਖਵਾ ਦਿੰਦੀ। ਪਰ ਮਿੱਠੋ ਮੇਰਾ ਜੂਠਾ ਨਹੀਂ ਸੀ ਖਾਂਦੀ। ਜੂਠਾ ਖਾਣਾ ਪਿਆਰ ਦੀ ਨਿਸ਼ਾਨੀ ਸਮਝਿਆ ਜਾਂਦਾ ਸੀਗਾ। ਸਾਡੇ ਘਰ ਮਿੱਠੋ ਦਾ ਨਖਰਾ ਚੱਲਦਾ ਨਹੀਂ ਸੀਗਾ, ਇਸ ਲਈ ਵੱਖਰੀ ਥਾਲੀ ਦੀ ਮੰਗ ਨਾ ਕਰਦੀ। ਜਦ ਮੇਰੀ ਮਾਂ ਸਾਨੂੰ ਇੱਕ ਥਾਲੀ ਵਿੱਚ ਰੋਟੀ ਪਾ ਦਿੰਦੀ ਤਾਂ ਉਹ ਖਾਣਾ ਸ਼ੁਰੂ ਨਾ ਕਰਦੀ। "ਨੀ ਖਾ ਲੈ ਵੱਡੀ ਸੋਧਣ, ਮੁੰਡਿਆਂ ਦਾ ਵੀ ਕੋਈ ਜੂਠਾ ਹੁੰਦਾ ਏ," ਮੇਰੀ ਮਾਂ ਆਖਦੀ। ਕਈ ਵਾਰ ਉਹ ਰੋਟੀ ਹੱਥ ਉੱਤੇ ਰੱਖ ਲੈਂਦੀ ਤੇ ਉੱਪਰ ਦਾਲ ਭਾਜੀ ਪਾ ਕੇ ਖਾਣ ਲੱਗਦੀ। ਕਈ ਵਾਰ ਕੋਈ ਬਹਾਨਾ ਕਰਕੇ ਨੱਠ ਜਾਂਦੀ। ਮੈਨੂੰ ਬੜਾ ਗੁੱਸਾ ਆਉਂਦਾ। ਜੇ ਉਹਨਾਂ ਦੇ ਘਰ ਖੇਡ ਰਹੇ ਹੁੰਦੇ, ਮਿੱਠੋ ਦੀ ਮਾਂ ਇੱਕ ਥਾਲੀ ਵਿੱਚ ਰੋਟੀ ਪਾ ਕੇ ਕਹਿੰਦੀ, "ਲਓ ਦੋਵੇਂ ਇਕੱਠੇ ਖਾ ਲਓ, ਕੁਆਰੀਆਂ ਕੰਜਕਾਂ ਦੀ ਕਾਹਦੀ ਜੂਠ ਹੁੰਦੀ ਏ।" ਪਰ ਮਿੱਠੋ ਜਿੱਦ ਕਰਦੀ, ਮਾਂ ਦੇਵ ਨੂੰ ਅੱਡ ਪਾ ਦੇ। ਉਹਦੀ ਮਾਂ ਮੰਨ ਜਾਂਦੀ ਤੇ ਖੁਸ਼ ਵੀ ਹੁੰਦੀ। ਇਹ ਤਾਂ ਬਾਹਮਣਾਂ ਦੇ ਘਰ ਜੰਮਣੀ ਚਾਹੀਦੀ ਸੀਗੀ। ਟੱਚ ਬਟਨ ਦੇ ਲਾਲਚ ਵਿੱਚ ਆ ਕੇ ਉਹ ਮੇਰੇ ਨਾਲ ਖਾਣਾ ਖਾਣ ਵਾਸਤੇ ਰਾਜ਼ੀ ਹੋ ਗਈ ਸੀ, ਪਰ ਇੱਕ ਸ਼ਰਤ ਉੱਤੇ। ਆਖਦੀ, ਬਟਨ ਉਹਨੂੰ ਦੇ ਦੇਵਾਂ। ਸਹੁੰ ਘੱਤ, ਪੱਕਾ ਕਰਨ ਵਾਸਤੇ ਮੈਂ ਕਿਹਾ ਸੀਗਾ। ਵੀਰ ਦੀ ਸਹੁੰ, ਉਹਨੇ ਕਿਹਾ, ਝੂਠੀ ਨਾ ਹੋਵੇ ਤਾਂ। ਵੀਰ ਤਾਂ ਤੇਰਾ ਹੈ ਹੀ ਨਹੀਂਗਾ। ਮੈਂ ਉਹਦੀ ਚਲਾਕੀ ਫੜ ਲਈ ਸੀਗੀ। ਸਹੁੰ ਗਊ ਦੀ? ਹੂੰ। ਕੋਈ ਵੱਡੀ ਸਹੁੰ? ਸਹੁੰ ਗੁਰੂ ਮਹਾਰਾਜ ਦੀ, ਸਹੁੰ ਬਾਪੂ ਦੀ। ਉਹਨੇ ਇੱਕੋ ਸਾਹ ਕਿਹਾ ਸੀਗਾ। ਮੈਨੂੰ ਯਕੀਨ ਆ ਗਿਆ। ਤੂੰ ਕਰੇਂਗੀ ਕੀ? ਮੈਂ ਪੁੱਛਿਆ ਸੀਗਾ। ਮੇਰਾ ਦਿਲ ਕਰਦਾ ਸੀ ਰੋਟੀ ਵੇਲੇ ਤੱਕ ਬਟਨ ਦੀ ਗੱਲ ਹੁੰਦੀ ਰਹੇ। ਜੈਂਪਰ ਤੇ ਲਾਊਂਗੀ, ਉਹਨੇ ਸਿਆਣੀ ਕੁੜੀ ਵਾਂਗ ਕਿਹਾ ਸੀ। ਕਿਹੜੇ ਦੇ? ਹੈ ਹੀ ਨਹੀਂ ਤੇਰਾ ਤਾਂ ਕੋਈ। ਵੇ ਹੁਣ ਨਹੀਂ, ਜਦੋਂ ਸਵਾਇਆ ਵੱਡੀ ਹੋ ਕੇ, ਉਦੋਂ ਨੂੰ ਤਾਂ ਗੁਆਚ ਜਾਊਗਾ। ਮੈਂ ਸਾਂਭ ਕੇ ਰੱਖ ਦੂੰਗੀ ਸੰਦੂਕ ਦੇ ਰਖਨੇ ਵਿੱਚ, ਉਹਨੇ ਅੱਖਾਂ ਸਕੇੜ ਕੇ ਕਿਹਾ। ਲੁਕੋ ਦੂੰਗੀ, ਜੇ ਪਤਾ ਲੱਗ ਗਿਆ ਤਾਂ ਵੱਡੀ ਚੱਕ ਲੂਗੀ। ਉਹ ਡਰਦੀ ਸੀ ਉਹਦੀ ਵੱਡੀ ਭੈਣ ਬੀਰੋ ਨਾ ਲੈ ਲਵੇ। ਬਟਨ ਲੈ ਕੇ ਉਹ ਵੱਟੀਆਂ ਨੂੰ ਭੁੱਲ ਗਈ ਸੀਗੀ। ਜੋ ਲੱਭੀਆਂ ਸਨ ਉਹ ਵੀ ਮੈਨੂੰ ਦੇ ਦਿੱਤੀਆਂ। ਚੱਲ ਚੱਲੀਏ, ਉਹਨੇ ਕਿਹਾ। ਘਰ ਆ ਕੇ ਉਹਨੇ ਆਪਣੀ ਗੁੱਡੀ ਦਾ ਇੱਕ ਮਲਮਲ ਦਾ ਪਟੋਲਾ ਲਿਆ ਤੇ ਬਟਨ ਉਹਦੀ ਕੰਨੀ ਵਿੱਚ ਬੰਨ੍ਹ ਦਿੱਤਾ ਤੇ ਆਪਣੀ ਮਾਂ ਦੇ ਸੰਦੂਕ ਅੰਦਰ ਬਣੇ ਰਖਣੇ ਵਿੱਚ ਲੁਕੋ ਦਿੱਤਾ। ਖੁਸ਼ ਹੋ ਕੇ ਮੈਨੂੰ ਦੱਸਣ ਲੱਗੀ, ਜੰਪਰ ਮੇਮਾਂ ਪਾਉਂਦੀਆਂ ਹਨ, ਜਿਹੜਾ ਗੋਲ ਗਲੇ ਦਾ ਹੁੰਦਾ ਆ। ਇੱਕ ਮੋਢੇ ਉੱਤੇ ਟੱਚ ਬਟਨ ਲਾ ਲੈਂਦੀਆਂ ਹਨ, ਕਿਸੇ ਨੂੰ ਦਿਸਦਾ ਨਹੀਂਗਾ। ਇਉਂ ਲੱਗਦਾ ਹੈ ਜਿਵੇਂ ਗਲਾ ਇਤਨਾ ਹੀ ਹੋਵੇ ਜਿਤਨਾ ਦਿਸਦਾ ਹੈ। ਮੋਢਿਆਂ ਨੂੰ ਹੱਥ ਲਾ ਲਾ ਕੇ ਉਹ ਦੱਸਦੀ ਰਹੀ ਸੀ। ਮੱਲੋ ਮੱਲੀ ਉਹਦਾ ਹਾਸਾ ਨਿਕਲ ਰਿਹਾ ਸੀਗਾ। ਫਿਰ ਮੈਂ ਮੇਮਾਂ ਵਰਗੀ ਲੱਗੂੰਗੀ, ਉਹਨੇ ਹੇਕ ਵਰਗੀ ਆਵਾਜ਼ ਵਿੱਚ ਕਿਹਾ ਸੀਗਾ। ਚਲੋ ਸਾਡੇ ਘਰ ਰੇਤੇ ਉੱਤੇ ਖੇਡਾਂਗੇ, ਮੈਂ ਸਲਾਹ ਦਿੱਤੀ, ਤਾਂ ਜੋ ਰੋਟੀ ਵੇਲੇ ਉਹ ਸਾਡੇ ਘਰੇ ਹੋਵੇ। ਸਾਡੇ ਵਿਹੜੇ ਵਿੱਚ ਰੇਤੇ ਦਾ ਢੇਰ ਲੱਗਿਆ ਹੋਇਆ ਸੀ। ਇਹ ਡੰਗਰਾਂ ਹੇਠ ਵਿਛਾਉਣ ਵਾਸਤੇ ਲਿਆਂਦਾ ਸੀ। ਅਸੀਂ ਪੈਰਾਂ ਉੱਤੇ ਰੇਤਾ ਪਾ ਕੇ ਰਾਜੇ ਦੀ ਘੋੜੀ ਸਵਾਉਣ ਲੱਗੇ। ਮੇਰੀ ਮਾਂ ਨੇ ਤੰਦੂਰ ਤਪਾ ਲਿਆ ਤਾਂ ਮਿੱਠੋ ਅੱਖ ਬਚਾ ਕੇ ਖਿਸਕ ਗਈ। ਮਾਂ ਨੇ ਰੋਟੀਆਂ ਲਾਹ ਲਈਆਂ, ਪਰ ਉਹ ਮੁੜ ਕੇ ਨਾ ਆਈ। ਮੈਨੂੰ ਕ੍ਰੋਧ ਚੜ੍ਹ ਗਿਆ। ਮੇਰਾ ਰੋਣਾ ਨਿਕਲ ਗਿਆ। ਮੇਰੇ ਨਾਲ ਠੱਗੀ ਹੋ ਗਈ ਸੀ। ਨਹੀਂ ਖਾਂਦੀ ਤਾਂ ਨਾ ਖਾਵੇ, ਅਸੀਂ ਆਪ ਉਹਦਾ ਜੂਠਾ ਨਹੀਂ ਖਾਂਦੇਗੇ। ਮਾਂ ਨੇ ਲੀੜੇ ਦੇ ਪੱਲੇ ਨਾਲ ਮੇਰੀਆਂ ਅੱਖਾਂ ਪੂੰਝੀਆਂ ਤੇ ਦਿਲਾਸਾ ਦਿੱਤਾ, ਮੇਰੇ ਨਾਲ ਖਾ ਲਊਗੀ ਮੇਰਾ ਸ਼ੇਰ ਹੈਂ, ਅਸੀਂ ਮਾਂ ਪੁੱਤ ਦੋਵੇਂ ਖਾ ਲਾਂਗੇ ਬਈ।
ਰੋਟੀ ਖਾਂਦਿਆਂ ਮੈਨੂੰ ਵੱਟ ਚੜ੍ਹਿਆ ਰਿਹਾ ਤੇ ਮੂੰਹ ਸੁੱਜਿਆ ਰਿਹਾ ਸੀਗਾ। ਹੁਣ ਉਹਦੇ ਨਾਲ ਨਾ ਖੇਡੀਂ ਝੂਠੀ ਨਾਲ, ਮਾਂ ਨੇ ਕਿਹਾ ਸੀਗਾ। ਪੱਤੇਬਾਜ਼ ਮੁੰਡੇ ਦਾ ਬਟਨ ਲੈ ਗਈ, ਚੁੜੇਲ ਨਾ ਹੋਵੇ ਤਾਂ। ਅਗਲੀ ਰਾਤ ਫੇਰ ਹਨੇਰੀ ਆਈ, ਪਰ ਹਲਕੀ ਜਿਹੀ ਉੱਪਰਵਾਸ ਸੀਗੀ। ਪੱਟ ਮੇਸਣ ਵਾਲੀ ਕਾਲੀ ਬੋਲੀ ਨਹੀਂ ਸੀਗੀ। ਸਵੇਰੇ ਮੈਂ ਇਕੱਲਾ ਹੀ ਸੜਕ ਵੱਲ ਨਿਕਲ ਗਿਆ, ਇਸ ਇਰਾਦੇ ਨਾਲ ਕਿ ਕੋਈ ਐਸੀ ਚੀਜ਼ ਮੈਨੂੰ ਮਿਲ ਜਾਵੇ, ਕੋਈ ਸਿਤਾਰਾ, ਮਣਕਾ ਜਾਂ ਵਾਲਾਂ ਵਾਲਾ ਕਲਿੱਪ, ਜਿਸ ਨੂੰ ਦੇਖ ਕੇ ਮਿੱਠੋ ਮੇਰੀਆਂ ਮਿੰਨਤਾਂ ਕੱਢਦੀ ਫਿਰੇ। ਫਿਰ ਪਹਿਲਾਂ ਆਪਣਾ ਜੂਠਾ ਖੁਆ ਕੇ ਫੇਰ ਉਹਨੂੰ ਦੇਵਾਂ। ਪਰ ਵੱਟੀਆਂ ਤੋਂ ਬਿਨਾਂ ਕੁਝ ਨਾ ਮਿਲਿਆ ਤੇ ਵੱਟੀਆਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ ਸੀ ਅੱਜ। ਫਿਰਦਾ ਫਿਰਦਾ ਖਤਾਨਾਂ ਵਿੱਚ ਅੱਕਾਂ ਦੀਆਂ ਕੁਕੜੀਆਂ ਦੇਖਣ ਲੱਗ ਪਿਆ ਸੀਗਾ। ਇੱਕ ਬੜੀ ਸੋਹਣੀ ਟਾਹਣੀ ਦਿਸ ਪਈ ਸੀਗੀ। ਇਸ ਦੇ ਦੋਵੇਂ ਪਾਸੇ ਬਰਾਬਰ ਬਰਾਬਰ ਦੋ ਕੁਕੜੀਆਂ ਲੱਗੀਆਂ ਹੋਈਆਂ ਸਨ। ਇਸ ਢੰਗ ਦੀ ਟਾਹਣੀ ਕਦੇ ਕਿਸਮਤ ਨਾਲ ਹੀ ਮਿਲਦੀ ਹੁੰਦੀ ਹੈ। ਸੰਭਾਲ ਕੇ ਹੱਥਾਂ ਨੂੰ ਦੁੱਧ ਤੋਂ ਬਚਾ ਕੇ ਤੋੜ ਲਈ। ਕੁਝ ਵੱਡੇ ਵੱਡੇ ਪੱਤੇ ਵੀ ਲੈ ਲਏ ਸੀਗੇ। ਮਿੱਟੀ ਵਿੱਚ ਰਗੜ ਕੇ ਇਹਨਾਂ ਦਾ ਦੁੱਧ ਸੁਕਾਇਆ ਸੀਗਾ। ਵੱਡੀਆਂ ਵੱਡੀਆਂ ਸੂਲਾਂ ਲੱਭ ਲਈਆਂ ਸੀ। ਇਹ ਸਾਰਾ ਸਮਾਨ ਲੈ ਕੇ ਮਿੱਠੋ ਦੇ ਘਰ ਅੱਗੋਂ ਦੀ ਲੰਘਿਆ ਤਾਂ ਉਹਨੇ ਦੇਖ ਲਿਆ ਸੀਗਾ। ਘਰ ਆ ਕੇ ਸੂਲਾਂ ਨਾਲ ਪੱਤੇ ਜੋੜ ਕੇ ਫਲਾਹ ਬਣਾਇਆ ਤੇ ਟਾਹਣੀ ਨਾਲ ਬੰਨ੍ਹ ਦਿੱਤਾ ਸੀਗਾ। ਉੱਤੇ ਰੇਤਾ ਪਾ ਕੇ ਫਲਾਹ ਭਾਰਾ ਕਰ ਲਿਆ ਸੀ। ਕੁਕੜੀਆਂ ਕੁਦਰਤੀ ਤੌਰ ਤੇ ਬਲਦਾਂ ਦੀ ਜੋੜੀ ਬਣ ਗਈਆਂ ਤੇ ਮੈਂ ਰੇਤੇ ਉੱਤੇ ਗਾਹ ਗਹਾਈ ਖੇਡਣ ਲੱਗ ਪਿਆ ਸੀਗਾ। ਕੁਝ ਚਿਰ ਪਿੱਛੋਂ ਮਿੱਠੋ ਵੀ ਆ ਗਈ, ਪਰ ਮੈਂ ਉਹਦੇ ਵੱਲ ਦੇਖਿਆ ਵੀ ਨਾ। ਚੁੱਪਚਾਪ ਉਹ ਕੰਧ ਨਾਲ ਰੇਤੇ ਦਾ ਘਰ ਬਣਾਉਣ ਲੱਗ ਪਈ। ਪਹਿਲਾਂ ਵਲਗਣ ਵਾਲਿਆ, ਪਿੱਛੇ ਸਵਾਤਾਂ ਪਾਈਆਂ ਤੇ ਸਵਾਤਾਂ ਅੱਗੇ ਬਰਾਂਡਾ, ਬਰਾਂਡਿਆਂ ਦੇ ਅੱਗੇ ਚੌਂਕਾ ਬਣਾ ਕੇ ਇੱਕ ਨੁੱਕਰ ਵਿੱਚ ਚੁੱਲ੍ਹਾ ਬਣਾ ਲਿਆ। ਕੰਧਾਂ ਦੇ ਨਾਲ ਨਾਲ ਡੰਗਰਾਂ ਵਾਸਤੇ ਖੁਰਲੀਆਂ ਬਣਾ ਦਿੱਤੀਆਂ। ਘਰ ਦੇ ਵੱਡੇ ਬੂਹੇ ਕੋਲ ਇੱਕ ਗੁੱਠ ਵਿੱਚ ਬੈਠਕ ਪਾ ਦਿੱਤੀ। ਦੀਵੇ, ਕੁੰਜੀਆਂ, ਢੱਕਣ ਤੇ ਠੀਕਰੀਆਂ ਲੱਭ ਕੇ ਉਹਨੇ ਭਾਂਡੇ ਬਣਾ ਲਏ। ਤੀਲੇ ਇਕੱਠੇ ਕਰਕੇ ਉਹਨੇ ਚੁੱਲ੍ਹੇ ਵਿੱਚ ਡਾਹ ਦਿੱਤੇ ਤੇ ਫੂਕਾਂ ਮਾਰਨ ਲੱਗ ਪਈ। ਨਕਲੀ ਖੰਘਦੀ ਤੇ ਚੁੰਨੀ ਨਾਲ ਅੱਖਾਂ ਪੂੰਝਦੀ, ਜਿਵੇਂ ਅੱਗ ਮੱਚ ਨਾ ਰਹੀ ਹੋਵੇ। ਨਾਲ ਨਾਲ ਬੁੜ-ਬੁੜ ਵੀ ਕਰਦੀ ਰਹੀ, ਰੋਜ਼ ਆਹਨੀ ਆਂ, ਸੁੱਕੀਆਂ ਲੱਕੜਾਂ ਦਾ ਇੱਕ ਗੱਡਾ ਲਿਆ ਦੇ, ਇਹਨਾਂ ਗਿੱਲੇ ਖੁੰਢਾਂ ਨੇ ਮੇਰੀਆਂ ਅੱਖਾਂ ਲੈ ਲਈਆਂ, ਪਰ ਮੇਰੀ ਸੁਣਦਾ ਕੌਣ ਹੈ? ਟੱਕਰਾਂ ਤਾਂ ਮੈਨੂੰ ਮਾਰਨੀਆਂ ਪੈਂਦੀਆਂ। ਕਿਤੇ ਚਾਰ ਦਿਨ ਐਸ਼ ਨਹੀਂ ਦੇਖੀ, ਮਰ ਕੇ ਹੀ ਜੂਨ ਜਾਨ ਛੁੱਟੂਗੀ ਇੱਕ ਦਿਨ। ਚੋਖਾ ਚਿਰ ਫੂਕਾਂ ਮਾਰਨ ਪਿੱਛੋਂ ਜਿਵੇਂ ਹੁਣ ਅੱਗ ਮੱਚ ਪਈ ਹੋਵੇ, ਉਹਨੇ ਕੁੱਜੀ ਦਾ ਪਤੀਲਾ ਚੁੱਲ੍ਹੇ ਉੱਤੇ ਰੱਖ ਦਿੱਤਾ ਤੇ ਵਿੱਚ ਸੋਡੇ ਦੀ ਕੜਛੀ ਫੇਰਨ ਲੱਗੀ ਸੀਗੀ। ਸਬਜ਼ੀ ਲਾਹ ਕੇ ਉਹਨੇ ਕਾਲੀ ਠੀਕਰੀ ਦਾ ਤਵਾ ਚੁੱਲ੍ਹੇ ਉੱਤੇ ਰੱਖਿਆ ਤੇ ਮਿੱਟੀ ਦੀਆਂ ਗੁੱਲੀਆਂ ਥੱਪਣ ਲੱਗੀ ਸੀਗੀ। ਗਾਹ ਗਹਾਈ ਕਰਦਾ ਚੋਰ ਨਜ਼ਰਾਂ ਨਾਲ ਮੈਂ ਉਹਨੂੰ ਦੇਖਦਾ ਰਿਹਾ ਸੀਗਾ। ਮਿੱਠੋ ਨੇ ਛੋਟਾ ਜਿਹਾ ਇੰਨੂ ਬਣਾ ਕੇ ਸਿਰ ਉੱਤੇ ਰੱਖਿਆ, ਉਹਦੇ ਉੱਤੇ ਕੁੱਜੀ ਤੇ ਕੁੱਜੀ ਉੱਤੇ ਦੀਵਾ ਰੱਖ ਲਿਆ। ਇੱਕ ਟਾਕੀ ਵਿੱਚ ਮਿੱਟੀ ਦੀਆਂ ਗੁੱਲੀਆਂ ਬੰਨ੍ਹ ਕੇ ਦੀਵੇ ਵਿੱਚ ਰੱਖ ਲਈਆਂ। ਪੱਤਾ ਲੈ ਕੇ ਉਹ ਮੇਰੇ ਵੱਲ ਨੂੰ ਤੁਰ ਪਈ। ਮੇਰੇ ਕੋਲ ਆ ਕੇ ਉਹਨੇ ਪੱਤਾ ਪੂਰਾ ਜ਼ੋਰ ਨਾਲ ਲਾ ਕੇ ਤੇ ਜਿਵੇਂ ਜ਼ੋਰ ਲਾ ਕੇ ਚੱਕਿਆ ਸੀਗਾ।
ਦੇਵ, ਰੋਟੀ ਖਾ ਲੈ, ਉਹ ਤਰਲੇ ਵਰਗੀ ਆਵਾਜ਼ ਵਿੱਚ ਬੋਲੀ। ਮੈਂ ਨਹੀਂ ਖਾਂਦਾ ਤੇਰੀ ਰੋਟੀ, ਮੈਂ ਹੀਜ਼ਰ ਕੇ ਕਿਹਾ ਸੀਗਾ। ਭੁੱਖੇ ਤੋਂ ਕੰਮ ਨਹੀਂ ਹੋਣਾ, ਅੱਜ ਪਹਿਲਾਂ ਹੀ ਮੈਨੂੰ ਚਿਰ ਲੱਗ ਗਿਆ ਆ। ਕੱਲੀ ਜਾਣੀ ਨੂੰ ਚਿਰ ਲੱਗ ਹੀ ਜਾਂਦਾ ਏ, ਨਾਲੇ ਬਲਦ ਭੁੱਖੇ ਹੋਣਗੇ, ਗਊ ਦੇ ਜਾਏ ਆ। ਛਾਵੇਂ ਆ ਜਾ, ਮੈਂ ਬਲਦਾਂ ਨੂੰ ਵੀ ਪੱਠੇ ਪਾ ਦਿੰਨੀ ਆਂ। ਉਹ ਪੂਰੀ ਤਰ੍ਹਾਂ ਲਿਫੀ ਹੋਈ ਸੀਗੀ। ਮੈਂ ਨਹੀਂ ਤੇਰੇ ਨਾਲ ਖੇਡਣਾ, ਮੈਂ ਕਿਹਾ ਤੇ ਉਹਨੂੰ ਛੇੜਨ ਵਾਸਤੇ ਗੱਪ ਮਾਰ ਦਿੱਤਾ। ਬਿੱਲੋ ਲੈ ਕੇ ਆਊਗੀ ਮੇਰੀ ਰੋਟੀ। ਹੂੰ, ਬਿੱਲੋ ਲਿਆਊਗੀ ਤੇਰੇ ਵਾਸਤੇ ਪਰੌਂਠੇ। ਉਹ ਸੜੀ ਭੁੱਜੀ ਬਿੱਲੋ ਨੂੰ ਕੋਸਦੀ ਰਹੀ। ਨਾ ਉਹਨੂੰ ਦਾਲ ਭਾਜੀ ਦਾ ਚੱਜ ਆ, ਨਾ ਰੋਟੀ ਟੁੱਕ ਦਾ। ਕੁੱਡਰ ਨੂੰ ਦੁਪਹਿਰ ਤਾਈਂ ਉਹ ਸੁੱਤੀ ਪਈ ਨਹੀਂ ਉੱਠਦੀ ਗੀ, ਉਹਦੇ ਲਿਆਂਦੇ ਖਾਈਂ ਤੂੰ ਫੁਲਕੇ। ਤੂੰ ਝੂਠੀ ਐਂ, ਝੂਠੀਆਂ ਸੌਹਾਂ ਖਾਨੀ ਐਂ ਤੂੰ, ਗੁਰੂ ਮਹਾਰਾਜ ਤੈਨੂੰ ਮਾਰੂਗਾ। ਪਿਓ ਦੀ ਝੂਠੀ ਸਹੁੰ ਘੱਤੀ ਸੀ ਤੂੰ। ਮੈਂ ਮਿਹਣੇ ਦੇਣ ਲੱਗ ਪਿਆ ਸੀਗਾ। ਸਹੁੰ ਤਾਂ ਮੈਂ ਐਵੇਂ ਐਵੇਂ ਦੀ ਪਾਈ ਸੀਗੀ। ਉਹ ਮੁਸਕਰਾ ਪਈ। ਸੱਚੀ ਮੁੱਚੀ ਦੀ ਸੀਗੀ, ਮੈਂ ਆਪ ਸੁਣੀ ਸੀਗੀ। ਪਹਿਲਾਂ ਦਿਲ 'ਚ ਤਾਂ ਆਖਤਾ ਸੀ ਨਾ, ਮੈਂ ਐਵੇਂ ਐਵੇਂ ਦੀ ਸਹੁੰ ਖਾਨੀ ਆਂ ਰੱਬਾ। ਉਹਨੇ ਢਾਕਾਂ ਉੱਤੇ ਹੱਥ ਰੱਖ ਲਏ ਸੀਗੇ। ਝੂਠੀ ਸਹੁੰ ਦੇ ਪਾਪ ਤੋਂ ਉਹ ਮੁਕਤ ਹੋ ਗਈ ਸੀਗੀ। ਇਸ ਖਿਆਲ ਨਾਲ ਮੈਨੂੰ ਵਧੇਰੇ ਗੁੱਸਾ ਚੜ੍ਹ ਗਿਆ ਸੀਗਾ। ਜਾ ਦਫਾ ਹੋ ਜਾ, ਮੈਂ ਭੜਕ ਕੇ ਪਿਆ। ਮੈਂ ਨਹੀਂ ਤੇਰੇ ਨਾਲ ਬੋਲਦਾ ਗਾ, ਸੜੀ ਜਿਹੀ ਨਾ ਹੋਵੇ ਤਾਂ। ਸੜੀ ਜਿਹੀ ਅਖਵਾਉਣਾ ਉਹਨੂੰ ਸਭ ਤੋਂ ਵੱਧ ਚੁੱਭਦਾ ਸੀਗਾ। ਜਿਵੇਂ ਗਲੀ ਵਿੱਚ ਲੜਦੀਆਂ ਤੀਵੀਆਂ ਹੱਥ ਮਾਰ-ਮਾਰ ਕੇ ਮਿਹਣਿਆਂ ਦੇ ਵਾਰ ਕਰਦੀਆਂ ਏ, ਉਸ ਤਰ੍ਹਾਂ ਉਹ ਸ਼ੁਰੂ ਹੋ ਗਈ ਸੀਗੀ। ਬਿੱਲੋ ਤਾਂ ਬੜੀ ਮਹਿਕਦੀ ਹੈਗੀ ਆ ਨਾ, ਨਲੀ ਉਹ ਤੋਂ ਸਾਂਭੀ ਨਹੀਂ ਜਾਂਦੀ ਗੀ, ਨਲੀ ਚੋਚੋ ਜੀ। ਮੈਂ ਸੜੀ ਜਿਹੀ ਹੋ ਗਈ ਤੇ ਉਹ ਆ ਆ ਗਈ ਪੂਰੀ ਹੂਰਾਂ ਪਰੀ। ਚੁੱਪਚਾਪ ਮੈਂ ਗਾਹ ਗਹਾਈ ਕਰਦਾ ਰਿਹਾ ਸੀਗਾ। ਉਹ ਮੇਰੇ ਪਿੱਛੇ ਆ ਖੜੋਤੀ ਤੇ ਮੇਰੇ ਬੋਦੇ ਨੂੰ ਹੱਥ ਲਾ ਕੇ ਬੋਲੀ, ਤੇਰਾ ਬੋਦਾ ਅੱਜ ਮੀਂਹ ਮੰਗਦਾ ਆ, ਖੜ੍ਹਾ ਏ ਅੱਜ ਤਾਂ। ਮੈਨੂੰ ਆਪਣੇ ਬੋਦੇ ਉੱਤੇ ਬਹੁਤ ਮਾਣ ਸੀ। ਇਹਦੇ ਬਾਰੇ ਸਿਆਣੇ ਆਖਦੇ ਹੁੰਦੇ ਸਨ, ਜਦ ਖੜ੍ਹਾ ਹੋਵੇ ਮੀਂਹ ਜ਼ਰੂਰ ਪੈਂਦਾ ਸੀਗਾ। ਪਿਛਲੇ ਸਾਲ ਅੱਧਾ ਸਾਵਣ ਬਿਨਾਂ ਮੀਂਹ ਦੀ ਬੂੰਦ ਡਿੱਗਣ ਤੋਂ ਲੰਘ ਗਿਆ ਸੀ। ਇੱਕ ਦਿਨ ਮੇਰਾ ਬੋਦਾ ਖੜ੍ਹਾ ਦੇਖ ਕੇ ਮਿੱਠੋ ਦੇ ਦਾਦੇ ਨੇ ਕਿਹਾ ਸੀ, ਅੱਜ ਮੀਂਹ ਪਊਗਾ, ਦੇਵ ਦਾ ਬੋਦਾ ਮੀਂਹ ਮੰਗਦਾ ਏ। ਉਸ ਰਾਤ ਬਹੁਤ ਜ਼ੋਰ ਦਾ ਮੀਂਹ ਵਰਿਆ ਸੀ। ਸਵੇਰੇ ਉੱਠੇ ਤਾਂ ਛੱਪੜ ਧਾਰੀਆਂ ਲੱਗੀਆਂ ਹੋਈਆਂ ਸੀਗੀਆਂ, ਡੱਡਾਂ ਬੇਢੱਬੇ ਸੋਹਲੇ ਗਾ ਰਹੀਆਂ ਸੀਗੀਆਂ। ਉਸ ਪਿੱਛੋਂ ਜਦ ਵੀ ਕੋਈ ਬੋਦੇ ਦੀ ਸਿਫਤ ਕਰਦਾ, ਮੈਨੂੰ ਡੱਡਾਂ ਬੋਲਦੀਆਂ ਸੁਣਾਈ ਦੇਣ ਲੱਗਦੀਆਂ। ਮਿੱਠੋ ਨੂੰ ਇਸ ਗੱਲ ਦਾ ਪਤਾ ਸੀ, ਇਸ ਵਾਸਤੇ ਹੀ ਉਹਨੇ ਤਾਰੀਫ਼ ਕੀਤੀ ਸੀ, ਪਰ ਮੇਰੇ ਉੱਤੇ ਕੋਈ ਅਸਰ ਨਾ ਹੋਇਆ। ਮੈਨੂੰ ਵਿਟਰਿਆ ਵੇਖ ਉਹਨੇ ਗੱਲ ਅੱਗੇ ਤੋਰੀ, ਗਾਹ ਗਹਾਈ ਦੀ ਰੁੱਤ 'ਚ ਮੀਂਹ ਜੇ ਬੱਦਲ ਆ ਗਿਆ, ਸਾਲ ਭਰ ਦੀ ਕਮਾਈ ਰੁੜ੍ਹ ਜੂਗੀ। ਛੇਤੀ ਛੇਤੀ ਕਰ ਦਾਣੇ ਅੰਦਰ ਸੱਟ ਲਈਏ, ਨਾਲੇ ਬੋਦਾ ਨੀਵਾਂ ਕਰ ਲੈ। ਉਸ ਦੀ ਚਿੰਤਾ ਨੇ ਮੇਰਾ ਦਿਲ ਨਰਮ ਨਾ ਕੀਤਾ ਤੇ ਮੈਂ ਚੁੱਪਚਾਪ ਕੰਮ ਕਰਦਾ ਰਿਹਾ। ਤੈਨੂੰ ਇੱਕ ਗੱਲ ਦੱਸਾਂ, ਕੁਝ ਚਿਰ ਪਿੱਛੋਂ ਉਹ ਫਿਰ ਬੋਲੀ, ਕਿਸੇ ਨੂੰ ਵੀ ਇਹਦਾ ਪਤਾ ਨਹੀਂਗਾ। ਮੈਂ ਉਹਦੇ ਚਿਹਰੇ ਵੱਲ ਦੇਖਿਆ। ਉਹਨੇ ਗੱਲ ਦੱਸਣੀ ਸ਼ੁਰੂ ਕਰ ਦਿੱਤੀ, ਆਪਾਂ ਨੂੰ ਕੰਨਾਂ ਨਾਲ ਸੁਣਦਾ ਆ, ਮੈਨੂੰ ਅੱਜ ਪਤਾ ਲੱਗਿਆ ਏ। ਤੈਨੂੰ ਕਿਵੇਂ ਪਤਾ ਲੱਗਿਆ? ਮੇਰੇ ਤੋਂ ਪੁੱਛਿਆ ਗਿਆ। ਪਹਿਲਾਂ ਮੈਂ ਆਂਹਦੀ ਸਾਂ ਕਿਤੇ ਮੂੰਹ ਨਾਲ ਸੁਣਦਾ ਏ। ਮੈਂ ਘੁੱਟ ਕੇ ਮੂੰਹ ਬੰਦ ਕਰ ਲਿਆ, ਫਿਰ ਵੀ ਸੁਣੀ ਜਾਵੇ। ਮੈਂ ਆਖਿਆ ਅੱਖਾਂ ਨਾਲ ਸੁਣਦਾ ਹੋਊ, ਅੱਖਾਂ ਬੰਦ ਕੀਤੇ ਤੋਂ ਵੀ ਸੁਣੀ ਜਾਵੇ। ਕੰਨਾਂ 'ਚ ਉਂਗਲਾਂ ਦਿੱਤੀਆਂ, ਫਿਰ ਸੁਣਨੋਂ ਹਟਿਆ। ਨਾਲ ਨਾਲ ਉਹ ਮੂੰਹ ਬੰਦ ਕਰ ਅੱਖਾਂ ਮੀਚ ਤੇ ਕੰਨਾਂ ਵਿੱਚ ਉਂਗਲਾਂ ਦੇਣ ਦੀ ਅਦਾਕਾਰੀ ਵੀ ਕਰਦੀ ਰਹੀ। ਗੱਲ ਖਤਮ ਕਰਕੇ ਉਹਨੇ ਤਾੜੀ ਮਾਰੀ ਤੇ ਹੱਸਣ ਲੱਗ ਪਈ। ਹੱਸਦੀ ਦਾ ਉਹਦਾ ਪੀਲਾ ਚਿਹਰਾ ਲਾਲ ਹੋ ਗਿਆ ਸੀਗਾ।
ਆਂਹਦਾ ਸੀਗਾ, ਮੈਂ ਨਹੀਂ ਬੋਲਦਾ ਤੇਰੇ ਨਾਲ, ਬੁਲਾ ਲਿਆ ਨਾ? ਉਹ ਜਿੱਤ ਦੇ ਲਹਿਜ਼ੇ ਵਿੱਚ ਬੋਲੀ। ਮੈਨੂੰ ਫਿਰ ਰੋਸਾ ਯਾਦ ਆ ਗਿਆ। ਦੰਦ ਨਾ ਕੱਢ ਮੇਰੇ ਅੱਗੇ, ਮੈਂ ਮੁੰਡਿਆਂ ਵਾਲੀ ਤੜੀ ਨਾਲ ਕਿਹਾ ਸੀ। ਉਹ ਹਾਰਿਆਂ ਉੱਤੇ ਪਏ ਮੇਰੇ ਸਟੈਥੋਸਕੋਪ ਵੱਲ ਦੇਖਣ ਲੱਗ ਪਈ ਸੀਗੀ, ਜਿਸ ਨੂੰ ਅਸੀਂ ਡਾਕਟਰ ਦੀ ਟੂਟੀ ਆਖਦੇ ਹੁੰਦੇ ਸਾਂ। ਹਵਾ ਭਰਨ ਵਾਲੇ ਪੰਪ ਦੀ ਪੁਰਾਣੀ ਨਲਕੀ ਦਾ ਬਣਾਇਆ ਸੀ ਮੈਂ ਇਹ। ਦੁੱਲੜੀ ਸੁੱਬੀ ਦੇ ਇੱਕ ਸਿਰੇ ਉੱਤੇ ਗੋਲ ਢੱਕਣ ਬੰਨ੍ਹ ਕੇ ਰੱਸੀ ਨੂੰ ਨਲਕੀ ਵਿੱਚੋਂ ਦੀ ਲੰਘਾ ਦਿੱਤਾ ਸੀਗਾ। ਇਹਦੀਆਂ ਲੜੀਆਂ ਕੰਨਾਂ ਦੁਆਲੇ ਵਲੇਟ ਕੇ ਡਾਕਟਰ ਬਣ ਜਾਂਦਾ ਸੀ। ਇਹ ਮੇਰੀ ਸਭ ਤੋਂ ਵਧੀਆ ਖੇਡ ਹੁੰਦੀ ਸੀ। ਜਦ ਢੱਕਣ ਨਿਆਣਿਆਂ ਦੇ ਢਿੱਡਾਂ ਉੱਤੇ ਲਾ ਕੇ ਮੈਂ ਔਰੇਟ ਔਰੇਟ ਕਰਦਾ ਤਾਂ ਸਾਰੇ ਨਿਆਣੇ ਮੈਨੂੰ ਡਾਕਟਰ ਸਾਹਿਬ ਆਖਦੇ ਸੀਗੇ। ਕੋਈ ਕਹਿੰਦਾ, ਡਾਕਟਰ ਜੀ ਟੁੱਕ ਨਹੀਂ ਹਜ਼ਮ ਹੁੰਦਾ ਗਾ ਜੀ, ਉੱਲਾ ਵੱਜਦੀਆਂ ਏ। ਦੂਜਾ ਆਖਦਾ, ਕੋਈ ਜਣਾ ਆਖਦਾ ਜੀ ਢਿੱਡ ਦੁਖਦਾ ਏ ਅਤੇ ਕਈ ਮਿੰਨਤ ਕਰਨ ਵਾਂਗ ਹੱਥ ਜੋੜ ਕੇ ਟਿੱਚਰ ਕਰਦਾ, ਡਾਕਟਰ ਜੀ ਪੱਦ ਬਹੁਤ ਆਉਂਦੇ ਆ। ਸਾਰੇ ਹੱਸ ਪੈਂਦੇ। ਹਰ ਵਾਰ ਖੇਡ ਇਸ ਮਜ਼ਾਕ ਨਾਲ ਖ਼ਤਮ ਹੁੰਦੀ, ਬੜਾ ਸਵਾਦ ਆਉਂਦਾ। ਦੇ ਵੋਏ। ਮਿੱਠੋ ਮੇਰੇ ਨਾਲ ਢੁੱਕ ਕੇ ਬੈਠ ਗਈ ਤੇ ਬਾਂਹ ਮੇਰੇ ਮੋਢਿਆਂ ਉੱਤੇ ਟਿਕਾ ਦਿੱਤੀ। ਆ ਡਾਕਟਰ ਡਾਕਟਰ ਖੇਡੀਏ। ਬਾਂਹ ਫੜ ਕੇ ਉਸ ਨੇ ਮੈਨੂੰ ਖੜ੍ਹਾ ਕਰ ਲਿਆ। ਟੂਟੀ ਲਿਆ ਕੇ ਰੱਸੀਆਂ ਮੇਰੇ ਕੰਨ ਦੁਆਲੇ ਵਲ ਦਿੱਤੀਆਂ ਸੀਗੀਆਂ ਤੇ ਆਪ ਬਿਮਾਰ ਬਣ ਕੇ ਰੇਤੇ ਉੱਤੇ ਲੇਟ ਗਈ। ਪਤਾ ਨਹੀਂ ਟੂਟੀ ਦਾ ਚਮਤਕਾਰ ਸੀ ਜਾਂ ਉਸ ਦੀ ਬਾਂਹ ਦਾ, ਮੈਂ ਪੂਰਾ ਸੋਮਣ ਹੋ ਗਿਆ ਸੀਗਾ। ਕੀ ਦੁਖਦਾ ਏ? ਟੂਟੀ ਉਹਦੇ ਢਿੱਡ 'ਤੇ ਲਾ ਕੇ ਪੁੱਛਿਆ ਸੀ। ਜੀ ਢਿੱਡ, ਉਹਨੇ ਮਰੀ ਜਿਹੀ ਆਵਾਜ਼ ਕੱਢੀ ਸੀ। ਇੱਥੋਂ? ਮੈਂ ਉਹਦਾ ਪੇਟ ਦਬਾ ਦਿੱਤਾ। ਬੂ ਨੀ ਮਾਂ, ਉਹ ਕਰਾਹੀ ਤੇ ਫਿਰ ਔਖੇ-ਔਖੇ ਸਾਹ ਲੈਣ ਲੱਗੀ, ਜਿਵੇਂ ਬਹੁਤ ਬਿਮਾਰ ਹੋਵੇ। ਉਹਦਾ ਪੇਟ ਨਿੰਮ ਦੀ ਸੱਜਰੀ ਪੱਕੀ ਨਿਮੋਲੀ ਵਰਗਾ ਪੀਲਾ ਤੇ ਸਖ਼ਤ ਸੀ, ਕੱਸਿਆ-ਕੱਸਿਆ ਤੰਦਰੁਸਤ। ਤੂੰ ਮੇਰਾ ਜੂਠਾ ਕਿਉਂ ਨਹੀਂ ਖਾਂਦੀ? ਮੈਂ ਪੁੱਛਿਆ। ਉਹ ਹੁਣ ਮੇਰੇ ਕਾਬੂ ਵਿੱਚ ਸੀਗੀ। ਦੇਖਿਆ, ਮੇਰਾ ਢਿੱਡ ਕਿੰਨਾ ਗੋਰਾ ਆ। ਮੇਰਾ ਹੱਥ ਫੜ ਕੇ ਉਹ ਪੇਟ ਉੱਤੇ ਫੇਰਨ ਲੱਗੀ। ਮੇਰੀ ਪੁੱਛ ਨੂੰ ਟਾਲ ਰਹੀ ਸੀ। ਤੂੰ ਮੇਰੇ ਨਾਲ ਰੋਟੀ ਕਿਉਂ ਨਹੀਂ ਖਾਂਦੀ? ਮੈਂ ਦੁਹਰਾਇਆ। ਤੂੰ ਕਾਲਾ ਏਂ, ਉਹਨੇ ਮੂੰਹ ਫੁਲਾ ਕੇ ਕਿਹਾ ਤੇ ਨੱਕ ਚੜ੍ਹਾਇਆ। ਕਾਲਾ ਕਦੋਂ ਆਂ? ਮੈਂ ਦਲੀਲ ਦਿੱਤੀ। ਪੱਕਾ ਰੰਗ ਹੈ ਮੇਰਾ, ਪੱਕਾ ਕਾਲਾ ਹੀ ਹੁੰਦਾ ਏ, ਉਹਨੇ ਉਸੇ ਸੁਰ ਵਿੱਚ ਕਿਹਾ ਸੀਗਾ। ਜਾ ਫਿਰ ਆਤੂ ਨਾਲ ਖੇਡਿਆ ਕਰ, ਮੈਂ ਧਮਕੀ ਦਿੱਤੀ। ਆਤੂ ਗੋਰਾ ਸੀ ਤੇ ਉਹ ਉਸ ਦਾ ਜੂਠਾ ਖਾ ਲੈਂਦੀ ਸੀਗੀ। ਉਹ ਤਾਂ ਜੱਬਲ ਹੈਗਾ ਆ, ਉਹਨੇ ਬੁੱਲ੍ਹ ਅਟੇਰੇ ਸੀਗੇ। ਉਹਨੂੰ ਤਾਂ ਕੋਈ ਗੱਲ ਨਹੀਂ ਸੀ ਸੁਣਦੀ ਗੀ। ਮੂੰਹ ਟੱਡ ਕੇ ਖੜ੍ਹਾ ਰਹੂਗਾ, ਜਿਵੇਂ ਮੂੰਹ ਥਾਣੀ ਸੁਣਦਾ ਹੋਵੇ ਉਹਨੂੰ। ਮੂੰਹ ਟੱਡ। ਤੇ ਮੈਂ, ਤੂੰ ਤਾਂ ਬਥੇਰਾ ਚਲਾਕ ਐਂ, ਆਤੂ ਨੂੰ ਕੋਈ ਗੱਲ ਆਖੋ ਮੋੜ ਹੀ ਨਹੀਂ ਕਰਨਾ ਆਉਂਦਾ ਗਾ। ਤੂੰ ਤਾਂ ਮੋੜ ਹੀ ਬਲਾ ਹੀ ਚੰਗਾ ਕਰਦਾ ਏਂ। ਤੂੰ ਤਾਂ ਰੁੱਸਣਾ ਵੀ ਜਾਣਦਾ ਏਂ। ਉਹਨੇ ਕਈ ਵਾਰ ਅੱਖਾਂ ਝਪਕੀਆਂ, ਮੱਥਾ ਸਕੇੜਿਆ ਤੇ ਬੁੱਲ੍ਹ ਮਰੋੜੇ। ਨਾ ਉਹਨੂੰ ਖੇਡਣਾ ਆਵੇ, ਨਾ ਉਹਦੇ ਕੋਲ ਚੱਜ ਦੀ ਚੀਜ਼ ਹੈਗੀ ਆ, ਗਾਰਾ ਜਿਹਾ। ਮੈਂ ਖੁਸ਼ ਹੋ ਗਿਆ ਸੀਗਾ, ਇੱਕ ਤਰ੍ਹਾਂ ਨਾਲ ਫੁੱਲ ਗਿਆ ਗਿਆ ਸੀਗਾ। ਉਹ ਮੁਸਕਰਾ ਕੇ ਚੁੱਪ ਹੋ ਗਈ ਸੀਗੀ। ਮੇਰਾ ਹੱਥ ਉਹਦੀ ਧੁੰਨੀ ਉੱਤੇ ਟਿਕਿਆ ਹੋਇਆ ਸੀਗਾ। ਉਹਦੇ ਉੱਤੇ ਉਹਨੇ ਆਪਣਾ ਹੱਥ ਰੱਖ ਦਿੱਤਾ ਤੇ ਮੇਰੇ ਚਿਹਰੇ ਵੱਲ ਇੱਕ ਟੱਕ ਦੇਖਦੀ ਰਹੀ। ਇੱਕ ਗੱਲ ਹੁੰਦੀ ਹੈ ਨਾ।
ਕੁਝ ਸੋਚ ਕੇ ਉਹ ਬੋਲੀ, ਕੀ ਹੁੰਦੀ? ਜਾਂ ਤਾਂ ਆਤੂ ਚਲਾਕ ਹੁੰਦਾ, ਮੋੜ ਕਰਨਾ ਜਾਣਦਾ ਹੁੰਦਾ, ਤੇਰੇ ਵਰਗੀਆਂ ਚੀਜ਼ਾਂ ਉਹਦੇ ਕੋਲ ਹੁੰਦੀਆਂ, ਜਾਂ ਫਿਰ ਤੂੰ ਗੋਰਾ ਹੁੰਦਾ। ਦੋਹਾਂ 'ਚੋਂ ਇੱਕ ਗੱਲ ਹੁੰਦੀ ਫਿਰ ਠੀਕ ਸੀਗਾ, ਉਹਨੇ ਕਿਹਾ। ਗੋਰੇ ਕਾਲੇ ਤਾਂ ਰੱਬ ਦੇ ਬਣਾਏ ਐ, ਮੈਂ ਕਿਹਾ। ਤੂੰ ਤਾਈ ਨੂੰ ਆਖ ਤੈਨੂੰ ਵਟਣਾ ਮਲ ਕੇ ਨੁਹਾਇਆ ਕਰੇ, ਫਿਰ ਤੂੰ ਵੀ ਮੇਰੇ ਵਰਗਾ ਗੋਰਾ ਹੋ ਜਾਏਂਗਾ। ਉਹਨੇ ਲੱਤਾਂ ਨੰਗੀਆਂ ਕਰਕੇ ਵਿਖਾਈਆਂ, ਵੇਖ ਇੱਧਰ। ਉਹਦੀਆਂ ਲੱਤਾਂ ਉੱਤੇ ਹੱਥ ਫੇਰ ਕੇ ਦੇਖਿਆ, ਫੁੱਟ ਵਰਗੀਆਂ ਪੀਲੀਆਂ ਤੇ ਕੂਲੀਆਂ ਸਨ। ਉਹਨੇ ਅੱਖਾਂ ਬੰਦ ਕਰ ਲਈਆਂ ਜਿਵੇਂ ਨੀਂਦ ਆ ਰਹੀ ਹੋਵੇ। ਹੂੰ। ਅੱਧ ਸੁੱਤੀ ਜਿਹੀ ਹਾਲਤ ਵਿੱਚ ਉਹਨੇ ਮੇਰਾ ਸਿਰ ਆਪਣੀ ਗੋਦ ਵਿੱਚ ਰੱਖ ਲਿਆ। ਹੂੰ, ਮੋਹ ਤੇਰਾ ਹੀ ਬਾਹਲਾ ਆਉਂਦਾ ਏ ਮੈਨੂੰ, ਪਰ। ਉਹ ਇੱਕਦਮ ਖੜ੍ਹੀ ਹੋ ਗਈ, ਮੈਂ ਵੀ ਖੜ੍ਹਾ ਹੋ ਗਿਆ। ਓਏ ਦੇਵ, ਉਹਨੇ ਮੈਨੂੰ ਜੱਫੀ ਵਿੱਚ ਘੁੱਟ ਲਿਆ, ਤੂੰ ਚਿੜੀ ਹੋਈ ਤੇ ਮੈਂ ਚਿੜੀ ਦਾ ਬੱਚਾ। ਗੱਲ ਨਾਲ ਗੱਲ ਜੋੜ ਕੇ ਉਹ ਕਿੰਨਾ ਹੀ ਚਿਰ ਖੜ੍ਹੀ ਰਹੀ ਸੀਗੀ। ਮੇਰੇ ਨਾਲ ਛੀਂਬਿਆਂ ਦੇ ਘਰ ਚੱਲੇਂਗਾ? ਉਹਨੇ ਪੁੱਛਿਆ। ਕਿਉਂ? ਮੈਂ ਗੁੱਡੀ ਵਾਸਤੇ ਪਟੋਲੇ ਲਿਆਉਣੇ ਆ, ਉਹਨੇ ਦੱਸਿਆ। ਛੀਂਬਿਆਂ ਦਾ ਘਰ ਪਿੰਡ ਦੇ ਦੂਜੇ ਪਾਸੇ ਸੀ। ਇਕੱਲੀ ਜਾਂਦੀ ਉਹ ਡਰਦੀ ਸੀ। ਅਸੀਂ ਤੁਰ ਪਏ। ਰਾਹ ਵਿੱਚ ਉਹਨੇ ਖੀਸੇ ਵਿੱਚੋਂ ਕੱਢ ਕੇ ਮੇਰੇ ਤੋਂ ਚੋਰੀ ਟੱਚ ਬਟਨ ਦੇਖਿਆ ਸੀ, ਪਰ ਮੈਨੂੰ ਪਤਾ ਲੱਗ ਗਿਆ। ਉਹ ਡਰ ਗਈ ਕਿਤੇ ਮੈਂ ਖੋਹ ਨਾ ਲਵਾਂ। ਮੇਰੀ ਮਾਂ ਤੇਰੀ ਬੇਬੇ ਦੀ ਬਾਹਲੀ ਸਹੇਲੀ ਏ, ਆਤੂ ਦੀ ਬੇਬੇ ਦੀ ਇੰਨੀ ਨਹੀਂ ਗੀ, ਉਹਨੇ ਛੇਤੀ ਨਾਲ ਕਿਹਾ ਸੀਗਾ। ਗਲਾਂ ਵਿੱਚ ਬਾਹਾਂ ਪਾਈ ਅਸੀਂ ਛੀਂਬਿਆਂ ਦੇ ਬੂਹੇ ਅੱਗੇ ਜਾ ਪੁੱਜੇ ਸੀ। ਚੰਗੀਆਂ ਚੰਗੀਆਂ ਟਾਕੀਆਂ ਮੰਗ ਲਈਂ, ਉਸਨੇ ਮੈਨੂੰ ਸਿਖਾਇਆ। ਫੇਰ ਤੈਨੂੰ ਗੱਲ ਦੱਸੂੰ ਵਧੀਆ ਜਿਹੀ, ਵੱਡੀਆਂ ਟਾਕੀਆਂ ਵਾਸਤੇ ਆਖੀਂ। ਜਿੱਥੇ ਉਹ ਕੱਪੜੇ ਸਿਉਂ ਰਹੇ ਸਨ, ਅਸੀਂ ਉਹਨਾਂ ਦੇ ਕੋਲ ਜਾ ਖੜੋਤੇ। ਉਹ ਦੋ ਜਣੇ ਸਨ, ਉਹਨਾਂ ਨੂੰ ਵੱਡਾ ਛੀਂਬਾ ਤੇ ਛੋਟਾ ਛੀਂਬਾ ਆਖਦੇ ਸਨ। ਪਤਾ ਨਹੀਂ ਸੀ ਵੱਡਾ ਛੀਂਬਾ ਮੇਰਾ ਕੀ ਲੱਗਦਾ ਸੀਗਾ। ਉਹਦੀ ਬੱਗੀ ਦਾੜ੍ਹੀ ਦੇਖ ਕੇ ਮੈਂ ਬਾਬਾ ਆਖ ਦਿੱਤਾ। ਬਾਬਾ, ਅਸੀਂ ਪਟੋਲੇ ਲੈਣ ਆਏ ਆਂ। ਮੁੰਡੇ ਕੀ ਕਰਦੇ ਹੁੰਦੇ ਆ ਪਟੋਲੇ ਓਏ? ਉਸਨੇ ਹੱਸ ਕੇ ਕਿਹਾ। ਮਿੱਠੋ ਦੀ ਗੁੱਡੀ ਵਾਸਤੇ। ਇਹ ਤਾਂ ਬੋਲਦੀ ਨਹੀਂ, ਵੱਡੇ ਛੀਂਬੇ ਨੇ ਕਿਹਾ। ਕਿਉਂ ਕੁੜੇ, ਤੇਰੇ ਮੂੰਹ 'ਚ ਦਹੀਂ ਜਮਾਈ ਐ? ਹੱਸਦੇ ਹੱਸਦੇ ਵੱਡੇ ਨੇ ਮਿੱਠੋ ਦੇ ਸਿਰ 'ਤੇ ਪਟੋਕੀ ਮਾਰੀ। ਮਿੱਠੋ ਦਾ ਮੂੰਹ ਚੀਚ ਵਹੁਟੀ ਵਰਗਾ ਸੁਰਖ਼ ਹੋ ਗਿਆ ਸੀਗਾ। ਇੱਥੋਂ ਭਾਲ ਲਓ, ਵੱਡੇ ਨੇ ਇੱਕ ਨੁੱਕਰ ਵੱਲ ਇਸ਼ਾਰਾ ਕੀਤਾ ਜਿੱਥੇ ਫਾਲਤੂ ਕਾਂਤਰਾਂ ਪਈਆਂ ਸਨ। ਬਾਹਰ ਆ ਕੇ ਮੈਂ ਕਿਹਾ, ਦੱਸ ਹੁਣ ਗੱਲ। ਉਹਨੇ ਸਿਆਣਾ ਜਿਹਾ ਮੂੰਹ ਬਣਾ ਲਿਆ ਸੀਗਾ। ਮੇਰੀ ਸ਼ਹਿਰ ਵਾਲੀ ਭੂਆ ਆਈ ਸੀਗੀ, ਉਹਨੇ ਦੱਸਣਾ ਸ਼ੁਰੂ ਕੀਤਾ। ਖੜ੍ਹੇ ਪੈਰ ਮੁੜ ਗਈ। ਹੂੰ, ਉਹਨਾਂ ਦੇ ਘਰ 'ਚ ਕਲੇਸ਼ ਰਹਿੰਦਾ ਏ ਬਹੂ ਕਰਕੇ। ਕਿਉਂ? ਬਹੂ ਬਾਹਲੀ ਅਛਣਿਆਂ ਪਛਣਿਆਂ ਹੱਥੀਂ ਆ ਨਾ, ਤੇ ਮੁੰਡੇ ਦੇ ਨਾਲ ਰੋਟੀ ਖਾਂਦੀ ਐ, ਸਾਰਾ ਦਿਨ ਚੀਰ ਕੱਢਦੀ ਰਹੂਗੀ ਤੇ ਹੱਥ ਕੰਮ ਨੂੰ ਕੋਈ ਲਾਉਂਦੀ ਨਹੀਂ ਗੀ। ਉਹਨੇ ਝਗੜੇ ਦਾ ਕਾਰਨ ਦੱਸਿਆ ਸੀਗਾ। ਬਹੂਆਂ ਵੀ ਕੋਈ ਕੰਮ-ਕਾਰ ਕਰਦੀਆਂ ਹੁੰਦੀਆਂ ਏ? ਕੰਮ ਤਾਂ ਬੰਦੇ ਕਰਦੇ ਹੁੰਦੇ ਆ। ਮੇਰੇ ਭਾਣੇ ਖੇਤ ਦਾ ਕੰਮ ਹੀ ਕੰਮ ਸੀਗਾ। ਵੇ ਘਰ ਦਾ ਕੰਮ, ਉਹ ਖਿੱਝ ਕੇ ਬੋਲੀ, ਬੌਕਰ ਬੁਹਾਰੀ ਦੇਣੀ, ਚੁੱਲ੍ਹਾ ਚੌਂਕਾ ਕਰਨਾ, ਲੀੜੇ ਧੋਣੇ, ਭਾਂਡੇ ਮਾਂਜਣੇ। ਉਹਨੇ ਕਿੰਨੇ ਸਾਰੇ ਕੰਮ ਗਿਣਾ ਦਿੱਤੇ ਜਿਹੜੇ ਮੈਨੂੰ ਕੰਮ ਲੱਗਦੇ ਹੀ ਨਹੀਂ ਸਨ। ਉਹ ਅੱਗੇ ਦੱਸਦੀ ਗਈ, ਉਹ ਕੁਝ ਨਹੀਂ ਕਰਦੀ ਗੀ, ਬਸ ਪਹਿਣ ਪੱਚਰ ਕੇ ਬਹਿ ਜੂਗੀ ਕੰਜਰੀਆਂ ਵਾਂਗੂੰ। ਮੇਰਾ ਫੁੱਫੜ ਬਲਾ ਹੀ ਵਿਚਾਰ ਕਰਦਾ ਇਸ ਗੱਲ ਦਾ। ਕਿਸੇ ਗਏ ਘਰ ਦੀ ਆ ਗਈ ਆ, ਉਹਦੀ ਮਾਂ ਵੀ ਇਹੋ ਜਿਹੀ ਦਸੀਦੀ ਏ। ਬੱਸ ਇਹ ਗੱਲ ਸੀਗੀ। ਮੈਂ ਇਤਰਾਜ਼ ਕੀਤਾ। ਉਹਦੀ ਗੱਲ ਦਾ ਮੈਨੂੰ ਦਲੀਏ ਵਰਗਾ ਵੀ ਸਵਾਦ ਨਹੀਂ ਸੀ ਆਇਆ ਗਾ। ਗੱਲ ਤਾਂ ਹੋਰ ਐ, ਉਹ ਝੇਪ ਜਿਹੀ ਗਈ ਸੀਗੀ। ਦੱਸ ਫਿਰ? ਉਹਨੇ ਸਿਰ ਝੁਕਾ ਲਿਆ। ਮੈਂ ਤਾਂ ਆਪ ਉਹਦੇ ਨਾਲ ਹੀ ਰੋਟੀ ਖਾਇਆ ਕਰੂੰਗੀ। ਕਿਹਦੇ ਨਾਲ? ਉਹਦਾ ਚਿਹਰਾ ਸੁਰਖ਼ ਹੋ ਗਿਆ ਲੱਗਦਾ ਸੀ। ਜੱਬਲ 'ਚ ਇਹਨੂੰ ਪਤਾ ਹੀ ਨਹੀਂ ਲੱਗਦਾ ਗਾ। ਉਹ ਮੇਰੀ ਬੇਸਮਝੀ ਉੱਤੇ ਖਿਝ ਗਈ ਸੀ। ਆਪਦੇ ਪ੍ਰਾਹੁਣੇ ਨਾਲ, ਹੋਰ ਕਿਹਦੇ ਨਾਲ?
ਗੱਲ ਦੱਸ ਕੇ ਉਹ ਬੈਠ ਗਈ ਤੇ ਮੂੰਹ ਗੋਡਿਆਂ ਵਿੱਚ ਲਗਾ ਲਿਆ। ਜੇ ਕਾਲਾ ਹੋਇਆ? ਮੈਂ ਸ਼ਰਾਰਤ ਨਾਲ ਪੁੱਛਿਆ। ਗੋਰਾ ਹੋਊਗਾ, ਉਹ ਚਿਲਕ ਕੇ ਬੋਲੀ ਸੀਗੀ। ਕਾਲਾ, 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 ਮੈਂ ਛੇੜਿਆ, ਕਾਲਾ ਕੱਟਾ ਹੋਊਗਾ। ਬਘਿਆੜ ਵਾਂਗ ਬਿਫਰ ਕੇ ਉਹ ਮੈਨੂੰ ਮੁੱਕੀਆਂ ਮਾਰਨ ਲੱਗੀ ਸੀਗੀ। ਚੂੜਾ ਕਿਤੋਂ ਦਾ, ਚੁੰਨੀਆਂ ਅੱਖਾਂ ਵਾਲਾ। ਕ੍ਰੋਧ ਨਾਲ ਉਹ ਰੋਣ ਲੱਗ ਪਈ। ਲੇਰਾਂ ਛੱਡਦੀ ਦੇਖ ਕੇ ਮੈਂ ਡਰ ਗਿਆ ਸੀਗਾ। ਦੋ ਘਰਾਂ ਤੋਂ ਖੁੰਬ ਠੱਪੀ ਜਾਣੀ ਸੀਗੀ। ਚੁੱਪ ਕਰਾਉਣ ਵਾਸਤੇ ਉਹਨੂੰ ਲਾਲਚ ਦਿੱਤੇ, ਵਧੀਆ ਸ਼ੀਟ ਦੇ ਪਟੋਲੇ ਦੇਣ ਦਾ ਵਾਅਦਾ ਕੀਤਾ। ਸਲਮੇ ਸਿਤਾਰੇ ਤੇ ਬਲੌਰ ਦੇਣੇ ਮੰਨਿਆ ਸੀਗਾ। ਕੋਕਲੇ ਬਣਾਉਣ ਵਾਸਤੇ ਪਿੱਪਲ ਦੀਆਂ ਪਪੀਲੀਆਂ ਲਾਹ ਕੇ ਦੇਣ ਦਾ ਇਕਰਾਰ ਕੀਤਾ। ਉਹਨੂੰ ਪੱਤੇ ਦੀ ਪੀਪਣੀ ਨਹੀਂ ਵਜਾਉਣੀ ਆਉਂਦੀ ਸੀਗੀ, ਉਹ ਵੀ ਸਿਖਾ ਦੇਣ ਦਾ ਵਚਨ ਦਿੱਤਾ ਸੀਗਾ, ਪਰ ਉਹਨੇ ਰੋਣਾ ਬੰਦ ਨਾ ਕੀਤਾ। ਨੀ ਕਿਹਨੇ ਮਾਰਿਆ? ਅਸੀਂ ਘਰ ਪੁੱਜੇ ਤਾਂ ਉਹਦੀ ਮਾਂ ਨੇ ਪੁੱਛਿਆ ਸੀਗਾ। ਦੇਵ ਆਂਹਦਾ ਏ। ਉਹਦੀ ਹਿਚਕੀ ਬੱਝ ਗਈ ਸੀਗੀ। ਆਂਹਦਾ ਸੀਗਾ, ਆਂਹਦਾ ਸੀਗਾ ਕਾਲਾ ਹੋਊਗਾ। ਕੌਣ? ਕਿਹਨੂੰ ਕਾਲਾ ਆਖਦਾ ਸੀ ਦੇਵ? ਮਾਂ ਨੇ ਪੁੱਛਿਆ। ਮੈਂ ਪਾਣੀ ਪਾਣੀ ਹੋਇਆ ਖੜ੍ਹਾ ਸਾਂ। ਫਿਰ ਮਿੱਠੋ ਦੀ ਮਾਂ ਆਪ ਹੀ ਸਮਝ ਗਈ ਤੇ ਮੁਸਕਰਾ ਪਈ। ਬੁੱਕਲ ਵਿੱਚ ਲੈ ਕੇ ਉਹਨੇ ਮਿੱਠੋ ਦੀਆਂ ਅੱਖਾਂ ਪੂੰਝੀਆਂ। ਅਸੀਂ ਤਾਂ ਗੋਰੇ ਚਿੱਟੇ ਨਾਲ ਵਿਆਹ ਕਰਾਂਗੇ, ਉਹਦੀ ਮਾਂ ਦਿਲਾਸਾ ਦਿੰਦੀ ਰਹੀ। ਐਡੀ ਸੋਹਣੀ ਮੇਮ ਵਰਗੀ ਕੁੜੀ ਨੂੰ ਕਾਲਾ ਪ੍ਰਾਹੁਣਾ ਕਿਉਂ ਭਾਲ ਕੇ ਦੇਈਏ? ਦੇਵ ਤਾਂ ਝੂਠ ਮਾਰਦਾ ਏ। ਤੂੰ ਇਹਦੀ ਖੰਡ 'ਚ ਘਿਓ ਨਾ ਪਾਇਆ ਕਰੀਂ ਜਦੋਂ ਤੇਰੇ ਸਹੁਰੀਂ ਆਇਆ ਕਰੂਗਾ। ਝੂਠਾ ਕਿਸੇ ਥਾਂ ਦਾ ਨਾ। ਆਂਹਦਾ ਏ ਕਾਲਾ ਹੋਊਗਾ, ਫਿਰ ਅਸੀਂ ਖੰਡ ਘਿਓ ਕਿਉਂ ਪਾਈਏ ਬਈ? ਉਹਦੀ ਮਾਂ ਉਹਨੂੰ ਵਰਚਾਉਂਦੀ ਰਹੀ ਸੀਗੀ, ਇਸ ਤਰ੍ਹਾਂ ਜਿਵੇਂ ਮਿੱਠੋ ਵਾਸਤੇ ਕੋਈ ਸੁਪਨਾ ਦੇਖ ਰਹੀ ਹੋਵੇ। ਮੇਰੀ ਜਾਨ ਵਿੱਚ ਜਾਨ ਆਈ। ਥੋੜ੍ਹੇ ਚਿਰ ਪਿੱਛੋਂ ਸਾਡੀ ਸੁਲਾਹ ਹੋ ਗਈ ਤੇ ਅਸੀਂ ਫੇਰ ਖੇਡਣ ਲੱਗ ਪਏ। ਇੱਕ ਵਾਰ ਮਿੱਠੋ ਦਾ ਦਿਲ ਕੀਤਾ ਉਹਦੇ ਕੋਲ ਮੋਤੀ ਹੋਵੇ। ਮੋਤੀ ਅਸੀਂ ਸੁਣਿਆ ਸੀ ਸਿੱਪੀਆਂ ਵਿੱਚ ਹੁੰਦੇ ਹਨ। ਸਿੱਪੀਆਂ ਸਮੁੰਦਰਾਂ ਤੇ ਦਰਿਆਵਾਂ ਵਿੱਚ ਮਿਲਦੀਆਂ ਹਨ। ਛੋਟੀਆਂ ਸਿੱਪੀਆਂ ਤਾਂ ਅਸੀਂ ਸੂਏ ਵਿੱਚ ਵੀ ਵੇਖੀਆਂ ਸਨ। ਉਹਨੀਂ ਦਿਨੀਂ ਸੂਆ ਸੁੱਕਾ ਹੋਇਆ ਸੀਗਾ। ਪਿੰਡੋਂ ਦੂਰ ਹੋਣ ਕਰਕੇ ਉਹ ਇਕੱਲੀ ਜਾ ਨਹੀਂ ਸੀ ਸਕਦੀਗੀ। ਦੇਵ ਓਏ, ਮੇਰੇ ਗਲ ਦੁਆਲੇ ਬਾਂਹ ਵਲਾ ਕੇ ਉਹ ਮਿੱਠੀ ਆਵਾਜ਼ ਵਿੱਚ ਬੋਲੀ ਸੀ, ਤੈਨੂੰ ਇੱਕ ਗੱਲ ਦੱਸਾਂ? ਦੱਸ। ਮੇਰੀ ਮਾਂ ਨੂੰ ਮੁੰਡਾ ਹੋਣ ਵਾਲਾ ਏ। ਉਹ ਬਹੁਤ ਖੁਸ਼ ਸੀਗੀ। ਤੈਨੂੰ ਕੀ ਪਤਾ ਬਈ ਮੁੰਡਾ ਹੀ ਹੋਊਗਾ? ਮੈਂ ਪੁੱਛਿਆ। ਮੁੰਡਾ ਹੀ ਹੋਊਗਾ, ਉਹਨੇ ਪੱਕੇ ਵਿਸ਼ਵਾਸ ਨਾਲ ਕਿਹਾ। ਜਦੋਂ ਮੇਰੇ ਵਾਲ ਨਿੱਕੇ ਹੁੰਦੇ ਸੀ ਨਾ, ਮੇਰੇ ਸਿਰ ਉੱਤੇ ਪੱਗ ਵੱਲ ਦਿਸਦਾ ਹੁੰਦਾ ਸੀਗਾ। ਫਿਰ ਉਹਨੇ ਪੱਗ ਵੱਲ ਦੀ ਗੱਲ ਸਮਝਾਈ ਸੀ। ਜਿਸ ਬੱਚੇ ਦੇ ਸਿਰ ਉੱਤੇ ਪੱਗ ਵੱਲ ਵਾਲਾਂ ਦਾ ਘੇਰਾ ਹੋਵੇ, ਉਸ ਤੋਂ ਬਾਅਦ ਹੋਣ ਵਾਲਾ ਬੱਚਾ ਮੁੰਡਾ ਹੁੰਦਾ ਏ, ਪੱਗ ਬੰਨ੍ਹਣ ਵਾਲਾ। ਇੱਕ ਮੁੰਡਾ ਤਾਂ ਘਰ 'ਚ ਜ਼ਰੂਰ ਹੋਵੇ, ਉਹਨੇ ਸਿਆਣਿਆਂ ਵਾਂਗ ਕਿਹਾ ਸੀਗਾ। ਜਮਾਈ ਭਾਈ ਦੇ ਨਾਲ ਰੋਟੀ ਖਾਣ ਵਾਲਾ, ਉਹਦੇ ਨਾਲ ਬਾਹਰ ਅੰਦਰ ਜਾਣ ਵਾਲਾ। ਭਰਾਵਾਂ ਬਾਹਰੀਆਂ ਦੀ ਕਦਰ ਨਹੀਂ ਹੁੰਦੀਗੀ ਬੇਗਾਨੇ ਘਰ ਵਿੱਚ। ਮੈਨੂੰ ਚੁੱਪ ਦੇਖ ਕੇ ਉਹ ਤਾੜੀ ਮਾਰ ਕੇ ਹੱਸੀ ਸੀ, ਬਿਲਕੁਲ ਫੋਕਾ ਹਾਸਾ। ਹੈ ਨਾ ਵਧੀਆ ਗੱਲ ਦੱਸੀ? ਚੱਲ ਹੁਣ ਸੂਏ 'ਤੇ ਚੱਲੀਏ, ਘੋਗੇ ਸਿੱਪੀਆਂ ਲਿਆਵਾਂਗੇ। ਬਾਂਹ ਫੜ ਕੇ ਉਹਨੇ ਮੈਨੂੰ ਖੜ੍ਹਾ ਕਰ ਲਿਆ ਸੀਗਾ। ਅਸੀਂ ਸੁੱਕੇ ਸੂਏ ਵਿੱਚ ਸਿੱਪੀਆਂ ਲੱਭਦੇ ਰਹੇ। ਜਦੋਂ ਦੋ ਜੜੁੱਤ ਸਿੱਪੀਆਂ ਮੈਨੂੰ ਮਿਲ ਜਾਂਦੀਆਂ ਤਾਂ ਮੇਰੇ ਤੋਂ ਲੈ ਕੇ ਝੋਲੀ ਵਿੱਚ ਰੱਖ ਕੇ ਹੌਲੀ-ਹੌਲੀ ਖੋਲ੍ਹਦੀ, ਪਰ ਮੋਤੀ ਕਿਸੇ ਵਿੱਚੋਂ ਨਾ ਨਿਕਲਿਆ। ਮੋਤੀ ਵਾਲੀ ਤਾਂ ਭਾਲਦਾ ਨਹੀਂ ਕੋਈ, ਉਹ ਚੜ੍ਹ ਕੇ ਬੋਲੀ ਸੀਗੀ। ਚੱਜ ਦਾ ਨਾ ਹਾਲ ਦਾ, ਤੂੰ ਭਾਲ ਲੈ ਫਿਰ, ਮੈਂ ਆਕੜ ਕੇ ਕਿਹਾ ਸੀਗਾ।
ਮੈਂ ਤਾਂ ਭਲਾ ਕੁੜੀ ਆਂ, ਇੰਨਾ ਵੀ ਨਹੀਂ ਪਤਾ ਗਾ ਬੰਦੇ ਭਾਲਦੇ ਹੁੰਦੇ ਐ। ਮੈਂ ਉਹਦੀ ਦਲੀਲ ਮੰਨ ਲਈ ਸੀਗੀ। ਥਿਆ ਜੂਗੀ, ਕਾਹਲ ਨਹੀਂ ਕਰੀਦੀ ਗੀ। ਸੂਏ ਦੀ ਪਟੜੀ ਉੱਤੇ ਇੱਕ ਬਹੁਤ ਉੱਚੀ ਕਿੱਕਰ ਖੜੋਤੀ ਸੀ। ਉਸ ਟੀਸੀ ਉੱਤੇ ਇੱਲ ਦਾ ਆਲ੍ਹਣਾ ਸੀਗਾ। ਆਲ੍ਹਣੇ 'ਤੇ ਬੈਠੀ ਇੱਲ ਚੀਂ-ਚੀਂ ਕਰ ਰਹੀ ਸੀ। ਸਾਡਾ ਧਿਆਨ ਉਹਦੇ ਵੱਲ ਹੋ ਗਿਆ। "ਦੇਵ, ਤੂੰ ਕਿੱਕਰ ਉੱਤੇ ਚੜ੍ਹ ਜਾਵੇਂਗਾ?" ਉਹਨੇ ਪੁੱਛਿਆ। "ਇਹ ਤਾਂ ਉੱਚੀ ਐ, ਨਾਲੇ ਸੂਲ ਆ," ਮੈਂ ਬੇਵੱਸੀ ਦੱਸੀ ਸੀਗੀ। "ਤੈਨੂੰ ਪਤਾ ਏ, ਇੱਲ ਦੇ ਆਲ੍ਹਣੇ 'ਚ ਹਾਰ ਹੁੰਦਾ ਐ, ਸਿਉਣੇ ਦੇ ਹਾਰ," ਉਹਨੇ ਦੱਸਿਆ ਸੀ। "ਸਿਉਣਾ ਅੱਖਾਂ ਉੱਤੇ ਫੇਰਦੇ ਐ ਇੱਲ, ਫਿਰ ਬੱਚਾ ਅੱਖਾਂ ਖੋਲ੍ਹਦੇ ਆ।" ਮੈਂ ਚੁੱਪ ਕਰ ਰਿਹਾ ਸੀਗਾ। "ਜੇ ਤੂੰ ਹਾਰ ਲਾਹ ਲਿਆਵੇਂ ਨਾ, ਮੈਂ ਤੇਰਾ ਜੂਠਾ ਖਾ ਲਿਆ ਕਰੂੰਗੀ।" ਉਹ ਮੇਰੇ ਵੱਲ ਵੇਖਣ ਲੱਗੀ ਸੀਗੀ। ਮੇਰਾ ਦਿਲ ਕੀਤਾ ਛੇਤੀ-ਛੇਤੀ ਵੱਡਾ ਹੋ ਜਾਵਾਂ, ਦੋ ਚਾਰ ਦਿਨਾਂ ਵਿੱਚ ਹੀ, ਤੇ ਕਿੱਕਰ ਤੋਂ ਮਿੱਠੋ ਨੂੰ ਹਾਰ ਲਿਆ ਕੇ ਦੇਵਾਂ। ਇੱਕ ਵਾਰੀ ਮਾਂ ਨੇ ਸੰਦੂਕ ਵਿੱਚੋਂ ਕੱਪੜੇ ਕੱਢ ਕੇ ਧੁੱਪ ਲਵਾਉਣੇ ਸੀ। ਉਹਦਾ ਸੰਦੂਕ ਉੱਪਰ ਢੱਕਣ ਵਾਲਾ ਸੀਗਾ। ਕੋਈ ਛੋਟਾ ਬੱਚਾ ਵਿੱਚ ਵੜ ਕੇ ਸਾਰੇ ਕੱਪੜੇ ਬਾਹਰ ਕੱਢਦਾ ਸੀਗਾ। ਇਸ ਕੰਮ ਵਾਸਤੇ ਮਾਂ ਮੈਨੂੰ ਸੰਦੂਕ ਵਿੱਚ ਵਾੜ ਦਿੰਦੀ। ਖੇਸ, ਚਟਾਈਆਂ, ਬਾਗ, ਫੁਲਕਾਰੀਆਂ, ਸੂਸੀ ਦੀਆਂ ਸੁੱਥਣਾਂ ਤੇ ਸ਼ੈਲ ਦੀਆਂ ਘੱਗਰੀਆਂ ਮੈਂ ਅੰਦਰੋਂ ਬਾਹਰ ਫੜਾਈ ਜਾਂਦਾ। ਨਾਲ-ਨਾਲ ਮਾਂ ਹਰ ਕੱਪੜੇ ਦੀਆਂ ਤਾਰੀਫ਼ਾਂ ਦੱਸਦੀ ਜਾਂਦੀ, ਆਪਣੇ ਵਿਆਹ ਦੀਆਂ ਗੱਲਾਂ ਦੱਸੀ ਜਾਂਦੀ। ਕੱਪੜਿਆਂ ਦੇ ਹੇਠ ਇੱਕ ਪਿੱਤਲ ਦਾ ਢੱਕਣ ਵਾਲਾ ਡੱਬਾ ਪਿਆ ਹੁੰਦਾ। ਇਸ ਵਿੱਚ ਸੋਨੇ ਚਾਂਦੀ ਦੀਆਂ ਟੂਮਾਂ ਰੱਖੀਆਂ ਹੁੰਦੀਆਂ ਸਨ ਤੇ ਇੱਕ ਚਿੱਟਾ ਜਿਹਾ ਮਣਕਾ, ਜੋ ਸੁੱਚਾ ਮੋਤੀ ਤਾਂ ਨਹੀਂ ਸੀਗਾ, ਫਿਰ ਵੀ ਉਹ ਅਸਲੀ ਮੋਤੀ ਵਾਂਗ ਸੰਭਾਲ ਕੇ ਰੱਖਿਆ ਹੋਇਆ ਸੀ। ਬਹੁਤ ਸੋਹਣਾ ਲੱਗਦਾ ਸੀ। ਮਾਂ ਦੀ ਨਜ਼ਰ ਬਚਾ ਕੇ ਮੈਂ ਉਹ ਮਣਕਾ ਖਿਸਕਾ ਲਿਆ ਸੀਗਾ। ਜਦ ਮਿੱਠੋ ਨੇ ਮੋਤੀ ਦੇਖਿਆ, ਉਹਨੂੰ ਲੈਣ ਵਾਸਤੇ ਤੜਫ ਉੱਠੀ। ਪਹਿਲਾਂ ਉਹਨੇ ਸਿਰਫ਼ ਵਿਖਾਉਣ ਵਾਸਤੇ ਤਰਲਾ ਕੀਤਾ। ਮੈਂ ਸਖ਼ਤ ਹੋ ਗਿਆ, ਉੱਕਾ ਨਾਂਹ ਕਰ ਦਿੱਤੀ। "ਹੁਣ ਤਾਂ ਆਪਣੀਆਂ ਮਾਵਾਂ ਭੈਣਾਂ ਬਣ ਗਈਆਂ," ਉਹਨੇ ਦਲੀਲ ਦਿੱਤੀ। "ਸਾਡੀਆਂ ਮਾਵਾਂ ਨੇ ਚੁੰਨੀਆਂ ਵਟਾ ਲਈਆਂ ਸਨ ਤੇ ਅਸੀਂ ਇੱਕ ਦੂਜੇ ਦੀ ਮਾਂ ਨੂੰ ਮਾਸੀ ਆਖਣ ਲੱਗ ਗਏ ਸਾਂ। ਆਪਾਂ ਸਾਰੀਆਂ ਚੀਜ਼ਾਂ ਸਾਂਝੀਆਂ ਕਰ ਲਈਏ," ਉਹਨੇ ਸੁਝਾਅ ਦਿੱਤਾ ਸੀਗਾ। "ਫੇਰ ਤੂੰ ਮੇਰਾ ਜੂਠਾ ਕਿਉਂ ਨਹੀਂ ਖਾਂਦੀ ਗੀ?" ਮੈਂ ਮੋੜਵੀਂ ਦਲੀਲ ਦਿੱਤੀ। "ਹੁਣ ਖਾ ਲਿਆ ਕਰੂੰਗੀ। ਤੂੰ ਮੇਰੀ ਮਾਸੀ ਦਾ ਪੁੱਤ ਐ ਨਾ ਹੁਣ ਤਾਂ।" ਸਾਰਾ ਦਿਨ ਲੇਲੀ ਵਾਂਗ ਉਹ ਮੇਰੇ ਪਿੱਛੇ-ਪਿੱਛੇ ਲੱਗੀ ਰਹੀ। ਮੇਰੀਆਂ ਜੇਬਾਂ ਫਰੋਲਦੀ ਰਹੀ। ਜਿੱਥੇ-ਜਿੱਥੇ ਲੁਕਾ ਕੇ ਰੱਖ ਸਕਦਾ ਸਾਂ, ਉਹਨਾਂ ਥਾਵਾਂ ਦੀ ਤਲਾਸ਼ੀ ਲੈਂਦੀ ਰਹੀ, ਪਰ ਮੈਂ ਉਹਨੂੰ ਹੱਥ ਨਾ ਲਾਉਣ ਦਿੱਤਾ। ਆਥਣੇ ਗੱਡੇ 'ਤੇ ਚੜ੍ਹ ਕੇ ਮੈਂ ਖੇਤ ਚਲਾ ਗਿਆ ਤੇ ਹਨੇਰੇ ਪਏ ਤੋਂ ਘਰ ਮੁੜਿਆ। "ਦੇਵ, ਚੱਲ ਤੈਨੂੰ ਆਪਦਾ ਵੀਰ ਦਿਖਾਵਾਂ।" ਅਗਲੀ ਸਵੇਰ ਉਹਨੇ ਮੈਨੂੰ ਸੁੱਤੇ ਪਏ ਨੂੰ ਆ ਕੇ ਜਗਾਇਆ ਸੀਗਾ। ਉਹ ਬਹੁਤ ਖੁਸ਼ ਸੀਗੀ ਤੇ ਇਸ ਕਰਕੇ ਜਲਦੀ ਜਾਗ ਪਈ ਸੀਗੀ। ਬਿਨਾਂ ਮੂੰਹ ਧੋਤੇ ਉਹਨੇ ਮੈਨੂੰ ਆਪਣੇ ਨਾਲ ਤੋਰ ਲਿਆ। ਰਸਤੇ ਵਿੱਚ ਉਹਨੇ ਦੱਸਿਆ, "ਹੋਰ ਕਿਸੇ ਨੂੰ ਨਹੀਂ ਦਿਖਾਉਂਦੀ ਮੈਂ, ਕਾਤੂ ਘੜਾਤੂ ਨੂੰ ਵੀ ਨਹੀਂ, ਬੱਸ ਤੈਨੂੰ ਹੀ ਵਿਖਾਊਂਗੀ ਸਾਰਿਆਂ ਤੋਂ ਪਹਿਲਾਂ। ਆਪਣੀਆਂ ਮਾਵਾਂ ਹੁਣ ਭੈਣਾਂ ਬਣ ਗਈਆਂ ਨਾ।" ਮੋਤੀ ਦਾ ਉਹਨੇ ਜ਼ਿਕਰ ਵੀ ਨਹੀਂ ਸੀ ਕੀਤਾ ਗਾ। ਉਹਨਾਂ ਦੇ ਬੂਹੇ ਉੱਤੇ ਸ਼ਰੀਂਹ ਦੀਆਂ ਹਰੀਆਂ ਟਾਹਣੀਆਂ ਬੱਧੀਆਂ ਹੋਈਆਂ ਸਨ। ਬੂਹੇ ਦੇ ਅੱਗੇ ਹਲ ਪਿਆ ਸੀਗਾ ਤੇ ਕੌਲੇ ਨਾਲ ਕੌਲੇ ਨਾਲ ਕੂੰਡੇ ਵਿੱਚ ਕੱਚੀ ਲੱਸੀ ਪਾਈ ਪਈ ਸੀਗੀ। ਜਿਸ ਸਵਾਤ ਵਿੱਚ ਮਾਸੀ ਪਈ ਸੀਗੀ, ਉਹਦੇ ਬਾਹਰ ਮੈਨੂੰ ਖੜ੍ਹਾ ਕਰਕੇ ਉਹ ਪਹਿਲਾਂ ਆਪ ਅੰਦਰ ਗਈ। "ਮਾਂ, ਦੇਵ ਆਇਆ ਵੀਰ ਨੂੰ ਦੇਖਣ ਵਾਸਤੇ," ਉਹਦੀ ਆਵਾਜ਼ ਆਈ ਸੀ। ਮਾਸੀ ਦੀ ਬਿਮਾਰ ਜਿਹੀ ਆਵਾਜ਼ ਆਈ, "ਲੈ ਆ ਅੰਦਰ।"
ਅੰਦਰ ਸੌਂਫ, ਜਵੈਣ ਤੇ ਘਿਓ ਦੀ ਮਿਲੀ-ਜੁਲੀ ਸੰਘਣੀ ਤੇ ਅਜੀਬ ਜਿਹੀ ਹਮਕ ਭਰੀ ਹੋਈ ਸੀਗੀ। ਮਾਸੀ ਨੇ ਲੱਤਾਂ ਉੱਤੇ ਕੱਪੜਾ ਕੀਤਾ ਹੋਇਆ ਸੀਗਾ। ਪੋਤੜੇ ਵਿੱਚ ਵਲ੍ਹੇਟਿਆ ਬੱਚਾ ਮਾਸੀ ਦੀ ਵੱਖੀ ਨਾਲ ਪਿਆ ਹੋਇਆ ਸੀ। ਕੱਪੜਾ ਹਟਾ ਕੇ ਮਿੱਠੋ ਨੇ ਮੈਨੂੰ ਦਿਖਾਇਆ। ਮਾਸ ਦਾ ਲਾਲ-ਲਾਲ ਬੋਟ ਜਿਹਾ ਲੱਗਦਾ ਸੀਗਾ। ਮੁੱਠੀਆਂ ਮੀਚੀਆਂ ਤੇ ਅੱਖਾਂ ਬੰਦ ਸਨ। ਜੀਅ ਕੱਚਾ-ਕੱਚਾ ਹੋਣ ਲੱਗ ਪਿਆ ਸੀ। ਗੋਲ-ਮਟੋਲ ਗੋਭਲਾ ਜਿਹਾ ਬਾਲ ਦੇਖਣ ਦੀ ਉਮੀਦ ਲੈ ਕੇ ਗਿਆ ਸੀਗਾ ਮੈਂ। ਮਿੱਠੋ ਮੁੰਡੇ ਨਾਲ ਗੱਲਾਂ ਕਰਨ ਲੱਗ ਪਈ ਸੀਗੀ। ਮੇਰਾ ਵੀਰ ਮੈਨੂੰ ਲੈਣ ਆਇਆ ਕਰੂਗਾ, ਹਾ ਹਾ ਹਾ। ਖੰਡ ਘਿਓ ਦਾ ਛੰਨਾ ਭਰ ਕੇ ਪਾਇਆ ਕਰੂੰਗੀ ਆਪਦੇ ਚੰਨ ਵੀਰ ਨੂੰ। ਭੈਣ ਕੋਲ ਘੋੜੇ 'ਤੇ ਚੜ੍ਹ ਕੇ ਆਇਆ ਕਰੇਗਾ। ਆਵੇਂਗਾ ਨਾ? ਆਹੋ ਆਹੋ, ਹੋਰ ਕੀ, ਚੰਗਾ। ਮੈਨੂੰ ਤਾਂ ਉਹ ਮਾਸ ਦਾ ਲੋਥੜਾ ਜਿਹਾ ਲੱਗਦਾ ਸੀਗਾ, ਪਰ ਮਿੱਠੋ ਨੂੰ ਉਹਦਾ ਤਿੱਖਾ ਨੱਕ, ਚੌੜਾ ਮੱਥਾ, ਵੱਡੀਆਂ-ਵੱਡੀਆਂ ਅੱਖਾਂ ਵੀ ਨਜ਼ਰ ਆ ਰਹੀਆਂ ਸਨ। ਗੋਰਾ ਚਿੱਟਾ ਤੇ ਲੰਮਾ ਲੰਜਾ ਉਹਨੂੰ ਆਪਣੇ ਉੱਤੇ ਗਿਆ ਦਿਸ ਰਿਹਾ ਸੀਗਾ। ਕਿਸੇ ਮੇਮ ਨੂੰ ਵਿਆਹ ਕੇ ਲਿਆਊਗਾ ਵੀਰ ਮੇਰਾ ਪੱਟ ਦਾ ਲੱਛਾ ਆ। ਉਹਨੇ ਇਉਂ ਕਿਹਾ ਜਿਵੇਂ ਗਾ ਰਹੀ ਹੋਵੇ। ਨਾਂ ਕੀ ਰੱਖਿਆ ਏ? ਮੈਂ ਉਸ ਨੂੰ ਪੁੱਛਿਆ ਸੀਗਾ। ਅਸੀਂ ਤਾਂ ਜਗਸੀਰ ਰੱਖਾਂਗੇ, ਮਿੱਠੋ ਨੇ ਦੱਸਿਆ ਸੀਗਾ। ਸਾਡਾ ਵੀ ਜੱਗ ਵਿੱਚ ਸੀਰ ਹੋ ਗਿਆ ਇਹਦੇ ਨਾਲ। ਮਿੱਠੋ ਦਾ ਹੋਰ ਕੋਈ ਭਰਾ ਨਹੀਂ ਸੀਗਾ, ਇੱਕ ਵੱਡੀ ਭੈਣ ਸੀਗੀ ਬੱਸ। ਨਾਂ ਵੀ ਰੱਖੀ ਫਿਰਦੀ ਏ ਮਰਜਾਣੀ, ਮਾਸੀ ਨੇ ਕਿਹਾ ਤੇ ਉਹਦੇ ਬਿਮਾਰ ਬੁੱਲ੍ਹ ਫਰਕ ਪਏ ਸੀਗੇ। ਦੇਵ ਨੂੰ ਕੜਾਹ ਲਿਆ ਦੇ ਫਿਰ, ਮਾਸੀ ਨੇ ਕਿਹਾ। ਮਿੱਠੋ ਚੌਂਕੇ ਵਿੱਚ ਗਈ। ਨਾਨੀ, ਕੜਾਹ ਪਾ ਕੇ ਦੇਈਂ ਕਾਰੀ ਸਾਰਾ ਜਿਹਾ। ਰਸੋਈ ਵਿੱਚੋਂ ਉਹਦੀ ਆਵਾਜ਼ ਆਈ ਸੀਗੀ। ਮਾਸੀ, ਬਲਦੇਵਾ ਦੇ ਮੁੰਡੇ ਨੂੰ ਦੇਣ ਵਾਸਤੇ। ਉਹਨਾਂ ਨਾਲ ਸਾਡਾ ਇੱਕ ਘਰ ਬਣਿਆ ਹੋਇਆ ਵਾ। ਉਹ ਆਪਣੀ ਨਾਨੀ ਨੂੰ ਕਹਿ ਰਹੀ ਸੀਗੀ। ਨੀ ਮੈਂ ਜਾਣਦੀ ਆਂ ਰਕਾਨੇ, ਨਾਨੀ ਦੀ ਆਵਾਜ਼ ਆਈ। ਮਿੱਠੋ ਕੜਾਹ ਦੀ ਕੌਲੀ ਲੈ ਆਈ। ਸਵਾਤ ਵਿੱਚ ਬੋ ਭਰੀ ਹੋਈ ਸੀਗੀ, ਖਾਣ ਨੂੰ ਚਿੱਤ ਨਹੀਂ ਸੀ ਕਰਦਾ। ਬਾਹਰ ਚੱਲ ਕੇ ਖਾਵਾਂਗੇ, ਮੈਂ ਕਿਹਾ। ਮਿੱਠੋ ਸਮਝ ਗਈ। ਇੱਥੇ ਤੈਨੂੰ ਮੁਸ਼ਕ ਆਉਂਦਾ ਏ ਨਾ, ਵੱਡਾ ਮੁਸ਼ਕਣ ਬੂਟਾ, ਉਹ ਬੋਲੀ। ਇਹ ਮੁਸ਼ਕ ਕਿਤੇ ਧਰਿਆ ਪਿਆ ਏ, ਸਾਨੂੰ ਤਾਂ ਮਸਾਂ ਇਹ ਦਿਨ ਲਿਆਂਦਾ ਰੱਬ ਨੇ। ਗਲੀ ਵਿੱਚ ਆ ਕੇ ਉਹਨੇ ਮੈਨੂੰ ਕਿਹਾ ਸੀਗਾ, ਹੁਣ ਤੂੰ ਮੋਤੀ ਮੈਨੂੰ ਦੇ ਨਾ। ਇਹਨੇ ਇਉਂ ਮੰਗਿਆ ਸੀਗਾ ਜਿਵੇਂ ਮੋਤੀ ਉੱਤੇ ਹੱਕ ਬਣ ਗਿਆ ਹੋਵੇ। ਕਿਉਂ? ਕਿਉਂ ਕਾਹਦੀ ਆ? ਮੈਂ ਤੈਨੂੰ ਆਪਦਾ ਭਰਾ ਨਹੀਂ ਦਿਖਾਇਆਗਾ? ਤੇਰਾ ਕੱਚਾ ਕਿਤੇ ਤੇਰਾ ਕੱਚ ਕਿਤੇ ਮੇਰੇ ਵੀਰ ਨਾਲੋਂ ਚੰਗਾ ਹੈਗਾ ਏ, ਉਹਨੇ ਦਲੀਲ ਦਿੱਤੀ। ਫਿਰ ਤੂੰ ਆਪਦੇ ਭਰਾ ਨੂੰ ਵੇਖ ਲਿਆ ਕਰ, ਮੈਂ ਕਿਹਾ। ਉਹਨੂੰ ਕ੍ਰੋਧ ਚੜ੍ਹ ਗਿਆ। ਵੇਖ ਲਿਆ ਕਰੂੰਗੀ, ਸੜਿਆ ਜਿਹਾ ਚੂਹੜਾ, ਚੁੰਨੀਆਂ ਅੱਖਾਂ ਵਾਲਾ। ਉਹ ਵਿਟਰ ਕੇ ਘਰ ਨੂੰ ਮੁੜ ਗਈ। ਪਰ ਉਹਨੂੰ ਚੈਨ ਕਿੱਥੇ, ਮੇਰੇ ਪਿੱਛੇ-ਪਿੱਛੇ ਫਿਰ ਸਾਡੇ ਘਰੇ ਆ ਗਈ ਸੀ। ਅੱਜ ਮੈਂ ਤੇਰੇ ਨਾਲ ਰੋਟੀ ਖਾਊਂਗੀ, ਮੇਰੇ ਕੋਲ ਬੈਠ ਕੇ ਉਹਨੇ ਹੌਲੀ ਜਿਹੀ ਐਲਾਨ ਕੀਤਾ ਸੀ। ਮੈਂ ਕੋਈ ਹੁੰਗਾਰਾ ਨਾ ਦਿੱਤਾ। ਕਾਤੂ ਕੜਾਤੂ ਨਾਲ ਕਦੇ ਕਦੇ ਵੀ ਨਹੀਂ ਗੀ। ਉਹਨੇ ਮੇਰੀ ਮਾਂ ਵੱਲ ਦੇਖਿਆ, ਕਿਤੇ ਸੁਣ ਤਾਂ ਨਹੀਂ ਰਹੀ ਗੀ, ਤੇ ਮੈਂ ਫਿਰ ਵੀ ਕੋਈ ਉੱਤਰ ਨਾ ਦਿੱਤਾ। ਰੰਗ ਤਾਂ ਦੋ ਹੀ ਹੁੰਦੇ ਐ, ਕਾਲਾ ਜਾਂ ਗੋਰਾ, ਰੱਬ ਦੇ ਬਣਾਏ ਹੋਏ ਆ ਕਿ ਨਾ ਬਈ? ਬੇਬੇ ਆਂਹਦੀ ਸੀਗੀ ਕਾਲਾ ਰੰਗ ਮੁਸ਼ਕੀ ਹੁੰਦਾ ਏ, ਉਹ ਬੋਲੀ। ਮੈਂ ਉਹਦੀਆਂ ਗੱਲਾਂ ਵਿੱਚ ਆ ਗਿਆ ਸੀਗਾ। ਸਹੁੰ ਘੱਤ, ਮੈਂ ਕਿਹਾ। ਸਹੁੰ ਗਊ ਦੀ।
ਨਹੀਂ, ਵੀਰ ਦੀ ਸਹੁੰ। ਉਹ ਸੋਚਾਂ ਵਿੱਚ ਪੈ ਗਈ ਸੀ। ਮੈਨੂੰ ਪਤਾ ਸੀ ਵੀਰ ਦੀ ਕਸਮ ਉਹ ਝੂਠੀ ਨਹੀਂ ਪਾ ਸਕਦੀਗੀ। ਮਾਸੀ ਨੂੰ ਮੋਤੀ ਦਾ ਪਤਾ ਏ? ਉਹਨੇ ਪੁੱਛਿਆ। ਨਹੀਂ। ਆਖੀਂ ਤਾਂ ਆਖੀ ਦਾ ਪਤਾ ਨਾ ਲੱਗਣ ਦੇਈਂ। ਉਹ ਡਰਦੀ ਸੀਗੀ ਜੇ ਮੇਰੀ ਮਾਂ ਨੂੰ ਪਤਾ ਲੱਗ ਗਿਆ ਤਾਂ ਮੋਤੀ ਮੋੜ ਕੇ ਦੇਣਾ ਪਵੇਗਾ। ਮੈਂ ਕਿਹਾ, ਨਹੀਂ ਲੱਗਣ ਦਿੰਦਾ ਗਾ, ਆਖ ਵੀਰ ਦੀ ਸਹੁੰ। ਪਰ ਖਾਊਂਗੀ ਜਿੰਨਾ ਮੇਰਾ ਚਿੱਤ ਮੰਨੂਗਾ। ਉਹਨੇ ਸ਼ਰਤ ਰੱਖੀ ਸੀਗੀ, ਜਿੰਨਾ ਤੇਰੀ ਮਰਜ਼ੀ ਖਾ ਲਈਂ। ਮੇਰਾ ਮਕਸਦ ਤਾਂ ਉਹਨੂੰ ਜੂਠਾ ਖਵਾਉਣ ਦਾ ਸੀਗਾ, ਵੱਧ ਜਾਂ ਘੱਟ ਨਹੀਂ। ਫਿਰ ਮੋਤੀ ਦੇਣਾ ਪਊਗਾ, ਉਹਨੇ ਪੱਕ ਕੀਤਾ ਸੀਗਾ। ਮੈਂ ਆਪਦੇ ਕੋਲ ਰੱਖੂੰਗੀ ਸਦੋਂ ਵਾਸਤੇ ਹੀ, ਨਾਲੇ ਮਾਸੀ ਨੂੰ ਪਤਾ ਨਾ ਲੱਗੇ। ਮੈਂ ਤੈਨੂੰ ਰੱਖਣ ਵਾਸਤੇ ਦੇ ਦੂੰਗਾ। ਮੈਂ ਸਭ ਸ਼ਰਤਾਂ ਮੰਨਦਾ ਗਿਆ ਸੀਗਾ। ਬੇਬੇ ਨੂੰ ਵੀ ਨਹੀਂ ਦੱਸਦਾਗਾ। ਸਹੁੰ ਵੀਰ ਦੀ, ਜਿੰਨਾ ਮੇਰਾ ਚਿੱਤ ਕਰੂਗਾ ਖਾ ਲੂੰਗੀ, ਉਹਨੇ ਕਹਿ ਦਿੱਤਾ ਸੀਗਾ। ਕਸਮ ਤੋਂ ਬਾਅਦ ਉਹ ਕਾਹਲ-ਕਾਹਲ ਕਰਨ ਲੱਗ ਪਈ। ਮੇਰਾ ਇਰਾਦਾ ਸੀ ਰੋਟੀ ਖਾਣ ਮਗਰੋਂ ਉਹਨੂੰ ਮੋਤੀ ਦਿਆਂਗਾ, ਪਰ ਉਹਨੇ ਭੈਰਵੀ ਤਪਾ ਦਿੱਤੀ ਸੀਗੀ। ਉਹਦੀ ਗੱਲ ਮੰਨ ਕੇ ਲੁਕਾ ਰੱਖਿਆ ਮੋਤੀ ਲਿਆ ਦਿੱਤਾ ਸੀਗਾ। ਮੋਤੀ ਉਹਨੇ ਖੀਸੇ ਵਿੱਚ ਪਾ ਲਿਆ ਤੇ ਟੋਹ-ਟੋਹ ਦੇਖਦੀ ਰਹੀ। ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਲੱਗੀ ਕਿ ਹੁਣ ਅੱਗੇ ਤੋਂ ਉਹ ਕਦੇ ਵੀ ਮੇਰੇ ਨਾਲ ਲੜਾਈ ਨਹੀਂ ਕਰੇਗੀ। ਉਹਨੂੰ ਜੋ ਵੀ ਮੁੰਡਿਆਂ ਦੇ ਰੱਖਣ ਵਾਲੀ ਚੀਜ਼ ਲੱਭੇਗੀ, ਉਹ ਮੈਨੂੰ ਦੇ ਦਿਆ ਕਰੇਗੀ। ਵਿਆਹ ਮਗਰੋਂ ਜਦ ਮੈਂ ਉਹਨੂੰ ਲੈਣ ਜਾਇਆ ਕਰਾਂਗਾ, ਉਹ ਛੰਨਾ ਭਰ ਕੇ ਮੈਨੂੰ ਖੰਡ ਘਿਓ ਦਾ ਪਾਇਆ ਕਰੂਗੀ। ਇਸ ਵਾਸਤੇ ਉਹਨੂੰ ਆਪਣੀ ਸੱਸ ਦੀ ਗੁੱਤ ਹੀ ਕਿਉਂ ਨਾ ਪੱਟਣੀ ਪਵੇ। ਗੱਲਾਂ ਕਰਦੀ ਉਹ ਮੇਰੀ ਮਾਂ ਵੱਲ ਦੇਖ ਕੇ ਖੀਸੇ ਵਿੱਚੋਂ ਕੱਢ ਹੱਥ ਕੱਢ ਲੈਂਦੀ ਸੀਗੀ। ਜਵਾਕੋ, ਟੁੱਕ ਖਾ ਲਓ, ਮਾਂ ਨੇ ਆਵਾਜ਼ ਦਿੱਤੀ। ਮਿੱਠੋ ਨੇ ਮੇਰੇ ਤੋਂ ਪਹਿਲਾਂ ਹੱਥ ਧੋ ਲਏ ਤੇ ਚੌਂਕੇ ਵਿੱਚ ਜਾ ਬੈਠੀ। ਮਾਂ ਨੇ ਸਾਡੇ ਵਿਚਕਾਰ ਥਾਲੀ ਰੱਖ ਦਿੱਤੀ। ਮੈਂ ਬੁਰਕੀ ਤੋੜਨ ਲੱਗਾ ਤਾਂ ਮਿੱਠੋ ਨੇ ਨਗੋਚ ਕੱਢ ਦਿੱਤੀ। ਹੱਥ ਚੰਗੀ ਤਰ੍ਹਾਂ ਧੋ ਕੇ ਆ, ਨਾਲੇ ਸੁੱਕੇ ਕਰਕੇ। ਉੱਠ ਕੇ ਦੁਬਾਰਾ ਹੱਥ ਧੋਤੇ, ਮਾਂ ਦੇ ਲੀੜੇ ਨਾਲ ਸੁਕਾਏ। ਉਹ ਵੱਡੇ-ਵੱਡੇ ਬੁਰਕੇ ਮਾਰ ਕੇ ਖਾਣ ਲੱਗੀ। ਵਿਹਲੇ ਹੁੰਦੇ ਤੱਕ ਉਹਨੇ ਅੱਧੀ ਰੋਟੀ ਅੰਦਰ ਸੁੱਟ ਲਈ ਸੀ ਤੇ ਬਾਕੀ ਅੱਧੀ ਉੱਤੇ ਆਲੂਆਂ ਦੀਆਂ ਫਾੜੀਆਂ ਰੱਖ ਕੇ ਹੱਥ ਉੱਤੇ ਲੈ ਲਈ ਸੀ। ਮੈਂ ਵੀ ਖਾਣ ਲੱਗ ਪਿਆ। ਦੁਬਾਰਾ ਉਹਨੇ ਕੌਲੀ ਵਿੱਚੋਂ ਬੁਰਕੀ ਨਹੀਂ ਲਾਈ। ਹੱਥ ਵਾਲੀ ਰੋਟੀ ਮੁਕਾ ਕੇ ਉਹ ਖੜ੍ਹੀ ਹੋ ਗਈ। ਮੈਨੂੰ ਤਾਂ ਇੰਨੀ ਭੁੱਖ ਸੀ, ਉਹਨੇ ਕਿਹਾ। ਹੋਰ ਖਾ, ਮੈਂ ਜਿੱਦ ਕੀਤੀ। ਕੜਾਹ ਖਾ ਲਿਆ ਸੀ ਮੈਂ, ਭੁੱਖ ਨਹੀਂ ਗੀ, ਉਹਨੇ ਕਿਹਾ ਤੇ ਟਪੂਸੀਆਂ ਮਾਰਦੀ ਆਪਦੇ ਘਰ ਨੂੰ ਨੱਠ ਗਈ। ਮੈਂ ਫੇਰ ਠੱਗਿਆ ਗਿਆ ਸੀ।